ਸਤਿ ਸ਼੍ਰੀ ਅਕਾਲ ਦਾ ਪੰਜਾਬ ਟਾਕਸ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਆ ਕਮਲਜੀਤ ਸਿੱਧੂ ਤੇ ਪ੍ਰੋਗਰਾਮ ਖਾਸ ਖਬਰ ਦੇ ਨਾਲ ਹਾਜ਼ਰ ਹਾਂ। ਲੁਧਿਆਣੇ ਦੇ ਵਿੱਚ ਜਿਮਣੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਜਿਮਣੀ ਚੋਣਾਂ ਨੂੰ ਲੈ ਕੇ ਤਿਆਰੀਆਂ ਮੁਕੰਮਲ ਨੇ। ਜੀ ਹਾਂ, ਰੁੱਤ ਮੇਲੀਆਂ ਦੀ ਤੇ ਹਰ ਰਾਹੀ ਲੁਧਿਆਣੇ ਜਾਵੇ, ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਤੇ ਚਰਚਾ ਕਰਾਂਗੇ ਇਸ ਗੱਲ ਦੇ ਉੱਤੇ। ਔਰ ਦੂਸਰੀ ਖਬਰ ਹੈ ਕਿ ਪੰਜਾਬ ਕਾਂਗਰਸ 'ਚ ਫਿਰ ਹੋਈ ਧੜੇਬੰਦੀ, ਪੋਸਟਰਾਂ 'ਚ ਝਲਕ ਰਿਹਾ ਅੰਦਰੂਨੀ ਕਲੇਸ਼, ਕਈ ਲੀਡਰਾਂ ਦੇ ਆਸ਼ੂ ਦੇ ਪੋਸਟਰਾਂ ਦੇ ਵਿੱਚੋਂ ਨਾਮ ਗਾਇਬ ਕਰ ਦਿੱਤੇ ਆ ਤੇ ਫੋਟੋਆਂ ਗਾਇਬ ਕਰ ਦਿੱਤੀਆਂ, ਇਸ ਤੇ ਚਰਚਾ ਕਰਾਂਗੇ। ਔਰ ਤੀਸਰੀ ਖਬਰ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਕੀ ਕੁਝ ਬਦਲਿਆ, ਕੀ ਕੁਝ ਦਾਅ ਉੱਤੇ ਲੱਗਿਆ ਹੋਇਆ। ਤੇ ਚੌਥੀ ਖਬਰ ਹੈ ਕਿ ਮਣੀਪੁਰ ਵਿੱਚ ਹਿੰਸਕ ਪ੍ਰਦਰਸ਼ਨਾਂ ਤੋਂ ਬਾਅਦ ਪੰਜ ਜ਼ਿਲ੍ਹਿਆਂ ਦੇ ਵਿੱਚ ਕਰਫਿਊ, ਇੰਟਰਨੈਟ ਅਤੇ ਮੋਬਾਈਲ ਡਾਟਾ ਸੇਵਾਵਾਂ ਮੁਅੱਤਲ ਕਰ ਦਿੱਤੀਆਂ ਗਈਆਂ ਨੇ। ਤੇ ਇੱਕ ਵਾਰੀ ਫਿਰ ਤੋਂ ਅਸੀਂ ਗੱਲ ਜਿਮਣੀ ਚੋਣਾਂ ਦੀ ਕਰਾਂਗੇ, ਕਿਉਂਕਿ ਹੁਣ ਆਹ ਹੀ ਜੂਨ ਦਾ ਮਹੀਨਾ ਜਿਸ ਦੇ ਵਿੱਚ ਇਹ ਜਿਮਣੀ ਚੋਣ ਹੋਣ ਜਾ ਰਹੀ ਆ, ਕੁਝ ਦਿਨ ਬਾਕੀ ਰਹਿ ਗਏ ਨੇ। ਤਾਂ ਕੁੱਲ ਮਿਲਾ ਕੇ ਲਗਾਤਾਰ ਸਾਰੀਆਂ ਪਾਰਟੀਆਂ ਨੇ ਵਹੀਰਾਂ ਜਿਹੜੀਆਂ ਨੇ ਲੁਧਿਆਣੇ ਬੰਨੀ ਘੱਤੀਆਂ ਹੋਈਆਂ ਨੇ, ਚਾਹੇ ਉਹ ਦੂਸਰੇ ਸੂਬਿਆਂ ਤੋਂ ਸਟਾਰ ਪ੍ਰਚਾਰਕ ਵੱਖ-ਵੱਖ ਪਾਰਟੀਆਂ ਨੇ ਮੰਗਾਏ ਹੋਣ, ਤੇ ਸਾਰਿਆਂ ਦੀ ਜਿਹੜੀ ਹੁਣ ਨਿਗਾਹ ਤੇ ਨਜ਼ਰ ਆ ਉਹ ਸਿਰਫ ਲੁਧਿਆਣੇ ਦੀ ਜਿਮਣੀ ਚੋਣ ਦੇ ਉੱਤੇ ਟਿਕੀ ਹੋਈ ਆ। ਔਰ ਸਾਰੇ ਪੂਰੇ ਮੇਲੀ ਬਣ ਕੇ ਸੱਜ ਫੱਬ ਕੇ, ਕਿਉਂਕਿ ਲੁਧਿਆਣੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਜਗ੍ਹਾ ਜਗ੍ਹਾ ਪੋਸਟਰ ਲੱਗੇ ਹੋਏ ਨੇ ਔਰ ਜਗ੍ਹਾ ਜਗ੍ਹਾ ਟੈਂਟ ਲੱਗੇ ਹੋਏ ਨੇ, ਥਾਂ ਥਾਂ ਦੇ ਉੱਤੇ ਪ੍ਰਚਾਰ ਹੋ ਰਿਹਾ ਆ, ਪਾਣੀ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ ਔਰ ਜਿਹੜੇ ਵੋਟਾਂ ਮੰਗਣ ਵਾਲੇ ਨੇ ਇਹਨਾਂ ਨੂੰ ਲਗਾਤਾਰ ਇੱਕ ਤਰ੍ਹਾਂ ਪੂਰੀ ਪ੍ਰਾਹੁਣੇ ਵਾਂਗੂ ਇਹਨਾਂ ਦੀ ਸੇਵਾ ਕੀਤੀ ਜਾ ਰਹੀ ਆ। ਤਾਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਸਾਰੀ ਦਿਹਾੜੀ ਇਹੋ ਜਿਹੀ ਭਖਦੀ ਗਰਮੀ ਦੇ ਵਿੱਚ ਵੀ ਲੁਧਿਆਣੇ ਦੇ ਗਲੀਆਂ ਬਾਜ਼ਾਰਾਂ ਦੇ ਵਿੱਚ, ਕਿਉਂਕਿ ਇੱਕ ਖਾਸ ਜਿਸ ਹਲਕੇ ਦੀ ਚੋਣ ਹੋ ਰਹੀ ਆ ਉਸ ਦੇ ਵਿੱਚ ਘੁੰਮਦੇ ਨਜ਼ਰ ਆਉਂਦੇ ਨੇ, ਵੋਟਾਂ ਮੰਗਦੇ ਨਜ਼ਰ ਆਉਂਦੇ ਨੇ, ਆਪਣੇ ਹੱਕ ਦੇ ਵਿੱਚ ਜੋ ਕੁਝ ਵੀ ਕਰ ਸਕਦੇ ਨੇ ਉਹ ਕਰ ਰਹੀਆਂ ਨੇ ਵੱਖ-ਵੱਖ ਪਾਰਟੀਆਂ। ਜਿੰਨੇ ਲੋਭ ਲਾਲਚ ਦੇਣੇ ਨੇ ਉਨੇ ਲਾਲਚ ਦੇ ਰਹੀਆਂ ਨੇ ਵੱਖ-ਵੱਖ ਪਾਰਟੀਆਂ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹ ਰੁੱਤ ਜਿਹੜੀ ਆਈ ਹੈ ਇਹ ਹੁਣ ਇੱਕ ਤਰ੍ਹਾਂ ਦਾ ਮੇਲਾ ਹੀ ਲੱਗਿਆ ਹੋਇਆ ਹੈ ਤੇ ਮੇਲੀ ਉੱਥੇ ਆ ਰਹੇ ਨੇ। ਤਾਂ ludhiana ਪੱਛਮੀ ਦੀ ਜਿਮਨੀ ਚੋਣ ਦੇ ਪ੍ਰਚਾਰ ਲਈ ਦਸ ਦਿਨ ਕੁੱਲ ਮਿਲਾ ਕੇ ਬਾਕੀ ਬਚਿਆ। ਸਿਆਸੀ ਧਮਕ ਲੁਧਿਆਣੇ 'ਚ ਪੈ ਰਹੀ ਆ, ਜਦੋਂ ਕਿ chandigarh ਦੇ ਦਫ਼ਤਰਾਂ ਦੇ ਵਿੱਚ ਖਾਮੋਸ਼ੀ ਛਾਈ ਹੋਈ। ਇੰਜ ਕਹਿ ਲਓ ਕਿ ਹੁਣ ਹਰ ਰਾਹ ਲੁਧਿਆਣੇ ਨੂੰ ਜਾ ਰਿਹਾ। ਵੋਟਾਂ ਉੱਨੀ ਜੂਨ ਨੂੰ ਪੈਣੀਆਂ ਨੇ ਅਤੇ ਸਤਾਰਾਂ ਜੂਨ ਦੀ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਰੱਦ ਹੋ ਜਾਊਗਾ। ਆਉਂਦੇ ਦਿਨਾਂ ਵਿੱਚ ludhiana ਪੱਛਮੀ ਦੇ ਹਰ ਗਲੀ ਮੁਹੱਲੇ 'ਚ ਵੀਆਈਪੀਜ਼ ਨਜ਼ਰ ਆਉਣਗੇ, ਗੱਡੀਆਂ ਦੇ ਹੂਟਰ ਵੱਜਣਗੇ ਅਤੇ ਗਰਮੀ 'ਚ ਸਿਆਸੀ ਨੇਤਾ ਮੁੜਕੋ ਮੁੜਕੀ ਹੁੰਦੇ ਨਜ਼ਰ ਆਉਣਗੇ। ਆਮ ਆਦਮੀ ਪਾਰਟੀ ਲਈ ਆਪਣੇ ਉਮੀਦਵਾਰ ਸੰਜੀਵ ਅਰੋੜਾ ਨੂੰ ਜੇਤੂ ਬਣਾਉਣ ਦੇ ਕਈ ਮਾਅਨੇ ਨੇ। ਹਾਲਾਂਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਸ ਜੂਨ ਨੂੰ ਪੰਜਾਬ ਦੇ ਤਿੰਨ ਦਿਨਾਂ ਦੇ ਦੌਰੇ ਤੇ ਆ ਰਹੇ ਨੇ। ਮੋਹਾਲੀ, ਫਤਿਹਗੜ੍ਹ ਸਾਹਿਬ, ਜਲੰਧਰ, amritsar, ludhiana ਤੇ ਪਟਿਆਲਾ 'ਚ ਉਹਨਾਂ ਦੇ ਪ੍ਰੋਗਰਾਮ ਰੱਖੇ ਗਏ ਨੇ। ludhiana ਦੇ ਕਈ ਵਾਰਡਾਂ 'ਚ ਕੇਜਰੀਵਾਲ ਚੋਣ ਪ੍ਰਚਾਰ ਕਰਨਗੇ। ਆਪ ਲਈ ਇਹ ਚੋਣ ਬਹੁਤ ਵਕਾਰ ਹੈ। ਜਿਵੇਂ ਮੈਂ ਜ਼ਿਕਰ ਕੀਤਾ ਕਿ ludhiana ਪੱਛਮੀ 'ਚ ਸਤਾਰਾਂ ਵਾਰਡ ਨੇ, ਕਾਂਗਰਸ ਤੇ ਆਪ ਦੇ ਅੱਸੀ ਸਟਾਰ ਪ੍ਰਚਾਰਕ ਨੇ। ਮਤਲਬ ਹੈ ਕਿ ਹਰ ਵਾਰਡ ਦੀ ਗੱਲ ਕੀਤੀ ਜਾਵੇ ਤਾਂ ਹਰ ਦੋ ਵਾਰਡਾਂ ਪਿੱਛੇ ਦੋਵਾਂ ਪਾਰਟੀਆਂ ਦੇ ਦਸ ਸਟਾਰ ਪ੍ਰਚਾਰਕ ਕੰਮ ਕਰਨਗੇ। ਆਪ ਦੇ ਸਾਰੇ ਵਜ਼ੀਰਾਂ ਨੇ ਵਾਰਡ ਮੁਤਾਬਕ ਡੇਰੇ ਜਮਾ ਰੱਖੇ ਨੇ। ਹੁਣ ਜਿਹੜੀ ਇੱਥੇ ਮੈਂ ਗੱਲ ਕੀਤੀ ਨਾ ਕਿ ਇਹ ਅਰਵਿੰਦ ਕੇਜਰੀਵਾਲ ਦਾ ਭਵਿੱਖ ਤੈਅ ਕਰੂਗੀ, ਤਾਂ ਜ਼ਾਹਿਰ ਹੈ ਕਿ ਇੱਥੋਂ ਗੋਗੀ ਦੀ ਡੈਥ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਜਿੱਥੇ ਜਿਮਣੀ ਚੋਣ ਕਰਵਾਈ ਜਾ ਰਹੀ ਆ, ਜਿਸ ਵਜ੍ਹਾ ਕਰਕੇ ਹੋਊਗਾ ਇਹ ਕਿ ਜੇ ਇੱਥੋਂ ਇਹ ਸੀਟ ਆਮ ਆਦਮੀ ਪਾਰਟੀ ਜਿੱਤ ਜਾਂਦੀ ਆ ਤਾਂ ਉਹਦਾ ਫਾਇਦਾ ਹੋਊਗਾ, ਕਿਉਂਕਿ ਇੱਥੋਂ ਜਿਹੜੇ ਮੈਂਬਰ ਨੂੰ ਖੜਾ ਕੀਤਾ ਆ ਉਹ ਰਾਜ ਸਭਾ ਮੈਂਬਰ ਨੇ, ਤੇ ਜਦੋਂ ਉਹ ਇਹ ਚੋਣ ਜਿੱਤ ਜਾਂਦੇ ਨੇ ਤਾਂ ਜ਼ਾਹਿਰ ਹੈ ਕਿ ਰਾਜ ਸਭਾ ਸੀਟ ਜਿਹੜੀ ਆ ਉਹ ਖਾਲੀ ਹੋ ਜਾਊਗੀ ਔਰ ਉਸ ਜਗ੍ਹਾ ਅਰਵਿੰਦ ਕੇਜਰੀਵਾਲ ਨੂੰ ਸੈਟਲ ਕੀਤਾ ਜਾ ਸਕਦਾ ਹੈ। ਤੇ ਜੇ ਇਹ ਚੋਣ ਨਹੀਂ ਜਿੱਤਦੇ ਤਾਂ ਫਿਰ ਸਮਝ ਲਓ ਕਿ ਅਰਵਿੰਦ ਕੇਜਰੀਵਾਲ ਦਾ ਭਵਿੱਖ ਵੀ ਦਾਅ ਦੇ ਉੱਤੇ ਲੱਗ ਗਿਆ ਤੇ ਇੱਕ ਤਰੀਕੇ ਉਸ ਦੀ ਰਾਜਨੀਤੀ ਖਤਮ ਹੋ ਗਈ ਆ, ਕਿਉਂਕਿ ਪੰਜਾਬ ਤੋਂ ਇਲਾਵਾ ਉਹਨਾਂ ਦੀ ਕਿਤੇ ਵੀ ਹਕੂਮਤ ਨਹੀਂ ਹੈ। delhi ਦੇ ਵਿੱਚ ਉਹਨਾਂ ਨੇ ਦਸ ਸਾਲ ਹਕੂਮਤ ਕਰਨ ਤੋਂ ਬਾਅਦ ਉੱਥੇ ਬੁਰੀ ਤਰ੍ਹਾਂ ਨਕਾਰ ਦਿੱਤਾ ਗਿਆ ਕੇਜਰੀਵਾਲ ਪਾਰਟੀ ਨੂੰ ਔਰ ਉੱਥੇ ਹਾਰ ਹੋਈ ਹੈ। ਇਸ ਵਾਰੀ ਉੱਥੇ ਭਾਜਪਾ ਦੀ ਮੁੱਖ ਮੰਤਰੀ ਚੁਣੀ ਗਈ ਹੈ, ਭਾਜਪਾ ਉੱਥੇ ਆਪਣੀ ਸਰਕਾਰ ਬਣਾ ਗਈ ਹੈ। ਤਾਂ ਨਾ ਹੀ ਹਰਿਆਣਾ ਦੇ ਵਿੱਚ ਇਹਨਾਂ ਦਾ ਕੋਈ ਆਧਾਰ ਰਿਹਾ ਤੇ ਨਾ ਕਿਸੇ ਹੋਰ ਜਗ੍ਹਾ ਦੇ ਉੱਤੇ, ਔਰ ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਦੀ ਸਰਕਾਰ ਦਾ ਸਿਰਫ ਡੇਢ ਸਾਲ ਰਹਿ ਗਿਆ ਔਰ ਡੇਢ ਸਾਲਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਅਰਵਿੰਦ ਕੇਜਰੀਵਾਲ ਇੱਥੇ ਆਪਣਾ ਇੱਕ ਵਾਰੀ ਭਵਿੱਖ ਵੇਖਣ ਨਜ਼ਰ ਆ ਗਏ ਨੇ ਕਿ ਸ਼ਾਇਦ ਰਾਜ ਸਭਾ ਸੀਟ ਜਿਹੜੀ ਆ ਉਹ ਇੱਥੋਂ ਦਾ ਜਿਹੜਾ ਰਾਜ ਸਭਾ ਮੈਂਬਰ ਆ ਉਸ ਨੂੰ ਇੱਥੋਂ ਖੜਾ ਕੀਤਾ ਗਿਆ ਆ ਤੇ ਉਹ ਅਗਰ ਜਿੱਤ ਜਾਂਦਾ ਆ ਤਾਂ ਉਹ ਇਸ ਜਗ੍ਹਾ ਤੋਂ ਵਿਧਾਇਕ ਹੋ ਜਾਵੇਗਾ, ਜਦੋਂ ਕਿ ਰਾਜ ਸਭਾ ਸੀਟ ਖਾਲੀ ਹੋ ਜਾਵੇਗੀ ਤਾਂ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਦੇ ਵਿੱਚ ਜਾਣ ਦਾ ਮੌਕਾ ਮਿਲ ਜਾਵੇਗਾ। ਕਹਿ ਸਕਦੇ ਹਾਂ ਇੱਕ ਵਾਰੀ ਫਿਰ ਸਿਆਸਤ ਦੇ ਉਸ ਮੰਦਰ ਦੀਆਂ ਪੌੜੀਆਂ ਚੜ੍ਹਨ ਦਾ ਮੌਕਾ ਕੇਜਰੀਵਾਲ ਨੂੰ ਮਿਲ ਜਾਊਗਾ। ਪਰ ਗੱਲ ਤਾਂ ਇਹ ਆ ਕਿ ਹੁਣ ਦੇਖਣਾ ludhiana ਵਾਸੀਆਂ ਦਾ ਆ, ludhiana ਪੱਛਮੀ ਹਲਕੇ ਦੇ ਵਾਸੀਆਂ ਦਾ, ਕਿ ਉਹ ਆਮ ਆਦਮੀ ਪਾਰਟੀ ਨੂੰ ਜਿਤਾਉਂਦੇ ਆ ਕਿ ਕਿਸੇ ਹੋਰ ਪਾਰਟੀ ਨੂੰ, ਜਦੋਂ ਕਿ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ। ਔਰ ਖਾਸ ਤੌਰ ਤੇ ਜਿਹੜੀ ਅਸਲੀ ਟੱਕਰ ਹੈ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਆ, ਜਦੋਂ ਕਿ ਭਾਜਪਾ ਤੇ ਅਕਾਲੀ ਦਲ ਦਾ ਆਪਾਂ ਨੂੰ ਪਤਾ ਹੈ ਕਿ ਕੋਈ ਵੀ ਆਧਾਰ ਨਹੀਂ ਹੈ। ਤਾਂ ਦੂਸਰੇ ਪਾਸੇ ਦੋ ਦਿਨਾਂ ਤੋਂ ਆਪ ਨੇ ਦੋ ਦੋ ਬੂਥਾਂ ਪਿੱਛੇ ਇੱਕ ਇੱਕ ਵਿਧਾਇਕ ਲਗਾ ਦਿੱਤਾ ਹੈ। ਸਮੁੱਚੇ ਪੰਜਾਬ 'ਚੋਂ ਆਪ ਨੇ ਆਪਣੇ ਵਿਧਾਇਕ ਸੱਦ ਲਏ ਨੇ। ਪਾਰਟੀ ਨੇ ਵਿਧਾਇਕਾਂ ਅਤੇ ਵਜ਼ੀਰਾਂ ਨੂੰ ਇੱਕ ਐਪ ਵਿੱਚ ਆਪੋ ਆਪਣੇ ਲੋਕੇਸ਼ਨ ਅਤੇ ਫੋਟੋ ਪਾਉਣ ਦੇ ਲਈ ਕਿਹਾ ਆ। ਔਰ delhi ਦੀਆਂ ਚੈਕਿੰਗ ਟੀਮਾਂ ਪੰਜਾਬ ਦੇ ਵਿਧਾਇਕਾਂ ਤੇ ਵਜ਼ੀਰਾਂ ਤੇ ਨਜ਼ਰ ਰੱਖ ਰਹੀਆਂ ਨੇ। ਦੇਖੋ, ਡਿਊਟੀ ਉਹਨਾਂ ਦੀ ਲਗਾ ਦਿੱਤੀ ਗਈ ਹੈ ਇੱਥੇ। ਆਪ ਦੇ ਵਿਧਾਇਕ ਤੇ ਵਜ਼ੀਰ ਅਤੇ ਵਿਰੋਧੀ ਧਿਰਾਂ ਦੇ ਆਗੂ ਸਵੇਰ ਵੇਲੇ ਪਾਰਕਾਂ 'ਚ ਨਜ਼ਰ ਆਉਂਦੇ ਨੇ। ਇੱਕ ਸਨਅਤਕਾਰ ਨੇ ਦੱਸਿਆ ਕਿ ਉਪ ਚੋਣ ਕਰਕੇ ਹਲਕੇ ਦੇ ਲੋਕਾਂ ਦਾ ਸੈਰ ਕਰਨਾ ਵੀ ਮੁਸ਼ਕਲ ਹੋਇਆ ਪਿਆ। ਕੈਬਨਿਟ ਮੰਤਰੀ ਇਸ ਗੱਲੋਂ ਅੰਦਰੋਂ ਹਿੱਲੇ ਹੋਏ ਨੇ ਕਿ ਉਪ ਚੋਣ ਮਗਰੋਂ ਕੈਬਨਿਟ ਦੇ ਫੇਰ ਬਦਲ 'ਚ ਉਹਨਾਂ ਦਾ ਕਿਤੇ ਪੱਤਾ ਨਾ ਕੱਟਿਆ ਜਾਵੇ। ਕੁਝ ਵਿਧਾਇਕ ਉਪ ਚੋਣ 'ਚ ਇਸ ਕਰਕੇ ਪਸੀਨਾ ਵਹਾ ਰਹੇ ਨੇ ਕਿ ਕੈਬਨਿਟ ਫੇਰ ਬਦਲ 'ਚ ਉਹਨਾਂ ਦੇ ਹਿੱਸੇ ਝੰਡੀ ਵਾਲੀ ਕਾਰ ਆ ਸਕਦੀ ਹੈ।
ਦੋ ਵਜ਼ੀਰਾਂ ਦੀ ਡਿਊਟੀ ਗੁਰਦੁਆਰਾ ਅਤੇ ਮੰਦਰ ਕਮੇਟੀਆਂ ਨਾਲ ਮੀਟਿੰਗਾਂ ਕਰਨ ਤੇ ਲਾਈ ਹੋਈ ਆ। ਸਾਡੇ ਕਈ ਧਾਰਮਿਕ ਪੱਖ ਦੀ ਅਸੀਂ ਅਕਸਰ ਜ਼ਿਕਰ ਕਰਦੇ ਆ। ludhiana ਪੱਛਮੀ ਦੇ ਇੱਕ ਸੀਨੀਅਰ ਆਗੂ ਦਲਜੀਤ ਸਿੰਘ ਕੁਰਦ ਨੇ ਕਿਹਾ ਹੈ ਕਿ ਮੁਕਾਬਲਾ ਇੱਥੇ ਫਸਵਾਂ ਆ ਤੇ ਫਸਵਾਂ ਮੁਕਾਬਲੇ ਦੀ ਗੱਲ ਦੇ ਉੱਤੇ ਜੋ ਸਥਿਤੀ ਇਸ ਟਾਈਮ ਬਣੀ ਹੋਈ ਆ ਕਿ ਬਹੁਤ ਸਥਿਤੀ ਆਪਸ ਵਿੱਚ ਇਹਨਾਂ ਦੀ ਤਾਣੀ ਵੀ ਉਲਝੀ ਹੋਈ ਆ, ਆਪੋ ਆਪ ਜਿਹੜਾ ਕਲੇਸ਼ ਕਾਂਗਰਸ ਵਿੱਚ ਪਿਆ ਹੋਇਆ ਉਹ ਵੀ ਨਜ਼ਰ ਆ ਰਿਹਾ ਆ। ਤਾਂ ਕੁੱਲ ਮਿਲਾ ਕੇ ਕਾਂਗਰਸ ਦੀ ਅੰਦਰੂਨੀ ਜਿਹੜੀ ਪਾਟੋ ਧਾੜ ਉਹ ਸਿਖਰ ਤੇ ਪਹੁੰਚ ਗਿਆ। ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਅਤੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਦੀ ਆਪਸੀ ਖਿੱਚੋਤਾਣ ਜਿਹੜੀ ਆ ਉਹ ਤਿੱਖੀ ਹੋ ਗਿਆ। ਕਾਂਗਰਸ 'ਚ ਖਿੱਚੋਤਾਣ ਨਾਲ ਆਪ ਨੂੰ ਧਰਵਾਸ ਹੋ ਗਿਆ ਹੈ ਕਿ ਸਿਆਸੀ ਹਲਕਿਆਂ ਮੁਤਾਬਕ ਜੇ ਕਾਂਗਰਸ ਹੁਣ ਵੀ ਇਕਜੁੱਟ ਹੋ ਕੇ ਮੈਦਾਨ ਵਿੱਚ ਆ ਜਾਵੇ ਤਾਂ ਨਤੀਜਾ ਕੁਝ ਵੀ ਹੋ ਸਕਦਾ ਆ। ਤਾਂ ਦੂਸਰੇ ਪਾਸੇ ludhiana ਪੱਛਮੀ ਦੇ ਜਿਹੜੇ ਇੱਕ ਸੀਨੀਅਰ ਆਗੂ ਮੈਂ ਗੱਲ ਕਰ ਰਿਹਾ ਸੀ ਉਹਨਾਂ ਦੀ ਪਹਿਲਾਂ ਵੀ, ਦਲਜੀਤ ਸਿੰਘ ਕੁਰਦ, ਉਹਨਾਂ ਨੇ ਕਿਹਾ ਕਿ ਮੁਕਾਬਲਾ ਫਸਵਾਂ ਹੈ ਤੇ ਕਿਸੇ ਲਈ ਵੀ ਰਾਹ ਸੌਖਾ ਨਹੀਂ ਹੈ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵਿਦੇਸ਼ ਤੋਂ ਪਰਤ ਆਏ ਨੇ। ਜਾਣਕਾਰੀ ਮੁਤਾਬਕ ਉਹ ਧੜਿਆਂ ਨੂੰ ਇਕਜੁੱਟ ਕਰਨ ਵਾਸਤੇ ਕੋਸ਼ਿਸ਼ਾਂ ਕਰ ਰਹੇ ਨੇ। ਇੱਥੇ ਮੈਂ ਕਾਂਗਰਸ ਦੀ ਇੱਕ ਗੱਲ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੂੰਗਾ। ਕਾਂਗਰਸ ਜਦੋਂ ਵੀ ਇਲੈਕਸ਼ਨ ਆਉਂਦੀ ਆ ਉਸ ਤੋਂ ਪਹਿਲਾਂ ਕਾਂਗਰਸੀ ਜਮਾਂ ਕੋਈ ਗੱਲਬਾਤ ਨਹੀਂ ਕਰਦੇ, ਜਮਾਂ ਨਹੀਂ ਕੁਸਕਦੇ, ਪਰ ਜਦੋਂ ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਜਿਮਨੀ ਚੋਣ ਹੋਵੇ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਹੋਣ, ਉਦੋਂ ਕਾਂਗਰਸ ਦੇ ਵਿੱਚ ਵਖਰੇਵਾਂ ਪੈਦਾ ਹੋ ਜਾਂਦਾ, ਕਾਂਗਰਸ ਆਪੋ ਦੇ ਵਿੱਚ ਹੀ ਪਾਟ ਜਾਂਦੀ ਹੈ। ਬਾਈ ਦੀਆਂ ਚੋਣਾਂ 'ਚ ਅਸੀਂ ਦੇਖਿਆ ਕਿ ਨਵਜੋਤ ਸਿੱਧੂ ਧੜਾ ਪਹਿਲਾਂ ਕੈਪਟਨ ਦੇ ਨਾਲ ਪੂਰਾ ਇੱਟ ਖੜੱਕਾ ਲਾਈ ਰੱਖਿਆ ਤੇ ਕੈਪਟਨ ਦੀ ਸਰਕਾਰ ਖਤਮ ਹੋ ਗਈ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਵੇਲੇ ਵੀ ਅੱਡੋ ਅੱਡ ਹੋ ਗਏ, ਕਿਉਂਕਿ ਦੂਸਰੇ ਪਾਸੇ ਫਿਰ ਸੁਨੀਲ ਜਾਖੜ ਹੋਣੀ ਬਾਅਦ 'ਚ ਭਾਜਪਾ 'ਚ ਚਲੇ ਗਏ, ਉਦੋਂ ਵੀ ਕਾਂਗਰਸ ਕਾਂਗਰਸੀ ਆਪਸ ਦੇ ਵਿੱਚ ਖਹਿਬਾਜ਼ੀ ਇਹਨਾਂ ਦੀ ਰਹੀ ਆ। ਫਿਰ ਰਾਜਾ ਵੜਿੰਗ ਨੂੰ ਜਦੋਂ ਪ੍ਰਧਾਨ ਬਣਾਇਆ ਗਿਆ ਕਾਂਗਰਸ ਦਾ, ਉਦੋਂ ਵੀ ਕਾਂਗਰਸ ਆਪਸ ਦੇ ਵਿੱਚ ਉਲਝੀ ਆ। ਰਾਜੇ ਵੜਿੰਗ ਨੂੰ ਬਹੁਤੇ ਜਿਹੜੇ ਸੀਨੀਅਰ ਮਾਝੇ ਦੇ ਖਾਸ ਤੌਰ ਤੇ ਰੰਧਾਵੇ ਵਰਗੇ, ਬਾਜਵੇ ਵਰਗੇ ਆਗੂ ਸੀ, ਉਹ ਰੰਧਾ ਇਹਨੂੰ ਰਾਜੇ ਵੜਿੰਗ ਨੂੰ ਤਾਂ ਪ੍ਰਧਾਨ ਮੰਨਣ ਨੂੰ ਹੀ ਰਾਜੀ ਨਹੀਂ ਸੀਗੇ ਕਿ ਉਹਨਾਂ ਦੇ ਹੁੰਦਿਆਂ ਸੁੰਦਿਆਂ ਪ੍ਰਧਾਨ ਤੁਸੀਂ ਕਿਹਨੂੰ ਬਣਾ ਦਿੱਤਾ ਗਿਆ। ਸੋ ਕੁੱਲ ਮਿਲਾ ਕੇ ਹੁਣ ਇੱਕ ਵਾਰੀ ਫੇਰ ਤੋਂ ਜਿਹੜੀ ਆ ਇਹ ਆਪਸੀ ਖਿੱਚੋਤਾਣ, ਜਿਹੜੀ ਪਾਟੋ ਧਾੜ ਜਿਹੜੀ ਆ ਉਹ ਨਜ਼ਰ ਆ ਰਹੀ ਆ। ਕਿਉਂ ਨਜ਼ਰ ਆ ਰਹੀ ਆ? ਕਿਉਂਕਿ ਇੱਥੇ ਆਸ਼ੂ ਤੇ ਰਾਜਾ ਵੜਿੰਗ, ਬੇਸ਼ੱਕ ਉਹ ਮੰਚ ਦੇ ਉੱਤੇ ਜੋ ਮਰਜ਼ੀ ਕਹਿੰਦਾ ਹੋਵੇ ਰਾਜਾ ਵੜਿੰਗ, ਪਰ ਜੋ ਹਾਲਾਤ ਆ ਉਹ ਇਹੀ ਆ ਕਿ ਆਪਸੀ ਖਿੱਚੋਤਾਣ ਦੋਹਾਂ ਦੇ ਵਿਚਾਲੇ ਚੱਲ ਰਹੀ ਆ। ਸੋ ਇਸੇ ਤਰ੍ਹਾਂ ਜਿਹੜੇ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਆਪਣੇ ਤੌਰ ਦੇ ਉੱਤੇ ਦਾਅਵੇ ਕਰਦੇ ਨੇ ਜਿੱਤਣ ਦੇ, ਔਰ ਬੇਸ਼ੱਕ ਕਾਂਗਰਸ ਦੇ ਸੀਨੀਅਰ ਆਗੂ ਜਿਹੜੇ ਨੇ ਕਾਂਗਰਸ ਨੂੰ ਇਕਜੁੱਟ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਆਉਂਦੇ ਦਿਨਾਂ ਵਿੱਚ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਵੀ ludhiana ਆਉਣਗੇ। ਆਪ ਨੇ ਉਪ ਚੋਣ 'ਚ ਵਿਰੋਧੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਮੁਖਾਤਬ ਹੋ ਕੇ ਹੰਕਾਰ ਤੇ ਪਿਆਰ ਦੀ ਟੱਕਰ ਦਾ ਨਾਅਰਾ ਦਿੱਤਾ ਹੈ, ਜਦੋਂ ਕਿ ਕਾਂਗਰਸ ਨੇ delhi ਵਾਲੇ ਦਾ ਨਾਅਰਾ ਦਿੱਤਾ ਹੈ।
ਆਪ ਦੇ ਆਗੂ ਆਖਦੇ ਨੇ ਕਿ ਅਸੀਂ ਕੰਮ ਕਰਾਂਗੇ, ਉਹ ਝਗੜਾ ਕਰਨਗੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੀਆਂ ਕਾਫੀ ਸਾਰੀਆਂ ਵੀਡੀਓ viral ਹੋਈਆਂ, ਚਾਹੇ ਉਹ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਆ, ਚਾਹੇ ਉਹਦੀ ਬਦਕਲਾਮੀ ਦੀ ਵਜ੍ਹਾ ਕਰਕੇ, ਜਿੱਥੇ ਉਹ ਇੱਕ ਟੀਚਰ ਨੂੰ ਲੇਟ ਆਉਣ ਕਰਕੇ ਭਰੀ ਸਭਾ ਦੇ ਵਿੱਚ ਬੇਇੱਜ਼ਤ ਕਰਦਾ ਨਜ਼ਰ ਆਉਂਦਾ ਆ ਭਾਰਤ ਭੂਸ਼ਣ ਆਸ਼ੂ, ਜਾਂ ਫਿਰ ਹੁਣ ਜਿਹੜਾ ਮਾਮਲਾ ਕਿ ਸੰਨ ਚੁਰਾਸੀ ਵਿੱਚ ਜਦੋਂ ਵੱਡਾ ਘੱਲੂਘਾਰਾ, ਤੀਸਰਾ ਘੱਲੂਘਾਰਾ ਹੋਇਆ ਤੇ ਉਸ ਵੇਲੇ ਇਸੇ ਆਸ਼ੂ ਨੇ ਜਿਹੜੇ ਸੀ ਦਰਬਾਰ ਸਾਹਿਬ ਤੇ ਅਟੈਕ ਸਮੇਂ ਇਹਨੇ ਲੱਡੂ ਵੰਡ ਕੇ ਖੁਸ਼ੀ ਮਨਾਈ ਸੀ। ਇਹ ਚੀਜ਼ਾਂ ਆਸ਼ੂ ਨੂੰ ਕਿਤੇ ਨਾ ਕਿਤੇ ਸਿੱਟਣਗੀਆਂ। ਇਸ ਵਾਰੀ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਕਿਸ ਕਰਤੂਤ ਦਾ ਮਾਲਕ ਹੈ। ਤਾਂ ਕੁੱਲ ਮਿਲਾ ਕੇ ਬੇਸ਼ੱਕ ਭੁਪੇਸ਼ ਬਘੇਲ ਆ ਜਾਣ, ਪਰ ਹੰਕਾਰੀ ਬੰਦੇ ਦਾ ਖਿਤਾਬ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਗਿਆ ਆ, ਜਦੋਂ ਕਿ ਕਾਂਗਰਸ ਉਹਨਾਂ ਨੂੰ ਦਿੱਲੀ ਵਾਲੇ ਕਹਿੰਦੇ ਆ, ਪਰ ਕਾਂਗਰਸ ਇਹ ਨਹੀਂ ਸੋਚਦੀ ਕਿ ਤੁਸੀਂ ਵੀ ਤਾਂ ਦਿੱਲੀ ਤੋਂ ਹੀ ਚੱਲ ਕੇ ਆਏ ਹੋ, ਤੁਸੀਂ ਵੀ ਤਾਂ ਦਿੱਲੀ ਨੇ ਇੰਨੇ ਸਾਲ ਇੱਥੇ ਰਾਜ ਹੀ ਕੀਤਾ ਆ। ਤੇ ਦੂਸਰੇ ਪਾਸੇ ਇਸੇ ਤਰ੍ਹਾਂ ਕਾਂਗਰਸੀ ਨੇਤਾ ਪ੍ਰਚਾਰ ਕਰ ਰਹੇ ਨੇ ਕਿ ਸੰਜੀਵ ਅਰੋੜਾ ਤਾਂ ਬਹਾਨਾ ਹੈ, ਕੇਜਰੀਵਾਲ ਨੇ ਰਾਜ ਸਭਾ ਜਾਣਾ ਹੈ। ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ ਦੇ ਪ੍ਰਚਾਰ ਲਈ ਦਸ ਜੂਨ ਨੂੰ ਭਾਜਪਾ ਆਗੂ ਅਨੁਰਾਗ ਠਾਕੁਰ ludhiana ਆਉਣਗੇ। ਆਉਂਦੇ ਦਿਨਾਂ 'ਚ ਵੱਡੀਆਂ ਸਿਆਸੀ ਗਲਤੀਆਂ ਆਉਂਦੇ ਦਿਨਾਂ 'ਚ ਵੱਡੀਆਂ ਸਿਆਸੀ ਹਸਤੀਆਂ ਇਸ ਹਲਕੇ ਦੇ ਵਿੱਚ ਨਜ਼ਰ ਆਉਣਗੀਆਂ। ਪਾਰਟੀ ਦੇ ਇਸ ਅੰਦਰੂਨੀ ਕਲੇਸ਼ ਦਾ ਕੀ ਸਿੱਟਾ ਨਿਕਲਦਾ ਆ, ਇਹ ਵੇਖਣ ਲਾਇਕ ਹੋਵੇਗਾ। ਲੋਕ ਸਭਾ ਚੋਣਾਂ ਤੋਂ ਬਾਅਦ ਰਾਜਾ ਵੜਿੰਗ ਤੇ ਆਸ਼ੂ ਦੇ ਰਿਸ਼ਤੇਦਾਰਾਂ ਵਿਚਾਲੇ ਖਟਾਸ ਆ ਗਈ ਸੀ, ਜੋ ਲਗਾਤਾਰ ਵੱਧਦੀ ਹੀ ਗਈ ਆ। ਆਸ਼ੂ ਨੇ ਕਈ ਥਾਈਂ ਰਾਜਾ ਵੜਿੰਗ ਖਿਲਾਫ ਮੋਰਚਾ ਖੋਲ੍ਹ ਰੱਖਿਆ ਸੀ। ਜਦੋਂ ਆਸ਼ੂ ਨੂੰ ਜਿਮਨੀ ਚੋਣ ਦੀ ਟਿਕਟ ਮਿਲੀ ਸੀ ਤਾਂ ਰਾਜਾ ਵੜਿੰਗ ਸੰਜੇ ਤਲਵਾੜ ਤੇ ਬੈਂਸ ਬ੍ਰਦਰ ਸਮੇਤ ਕਈ ਲੀਡਰਾਂ ਨਾਲ ਆਸ਼ੂ ਦੇ ਘਰ ਗਏ, ਪਰ ਆਸ਼ੂ ਉਹਨਾਂ ਨੂੰ ਨਹੀਂ ਮਿਲੇ ਤੇ ਪੈਂਤੀ ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਉਹਨਾਂ ਨੂੰ ਵਾਪਸ ਪਰਤਣਾ ਪਿਆ। ਇਸ ਘਟਨਾ ਤੋਂ ਬਾਅਦ ਵੜਿੰਗ ਨੇ ਆਸ਼ੂ ਦੇ ਚੋਣ ਪ੍ਰਚਾਰ ਤੋਂ ਦੂਰੀ ਬਣਾ ਲਈ। ਹਾਲਾਂਕਿ ਨਾਮਜ਼ਦਗੀ ਵਾਲੇ ਦਿਨ ਵੜਿੰਗ ਤੇ ਆਸ਼ੂ ਨੇ ਫੇਰ ਇਕਜੁੱਟਤਾ ਦਿਖਾਈ, ਪਰ ਇਸ ਦੇ ਬਾਵਜੂਦ ਹੁਣ ਆਸ਼ੂ ਦੇ ਪੋਸਟਰਾਂ ਤੋਂ ਰਾਜੇ ਵੜਿੰਗ ਦੀ ਜਿਹੜੀ ਫੋਟੋ ਆ ਉਹ ਗਾਇਬ ਹੋ ਗਈ ਆ। ਜਿਨ੍ਹਾਂ ਦੀ ਆਪਸ ਵਿੱਚ ਨਹੀਂ ਬਣਦੀ, ਉਹ ਲੋਕਾਂ ਨਾਲ ਕਿੱਥੇ ਬਣਾ ਕੇ ਰੱਖਣਗੇ? ਹੁਣ ਆਪ ਇਸ ਗੱਲ ਨੂੰ ਲੈ ਕੇ ਨਿਸ਼ਾਨਾ ਲਗਾ ਰਹੇ ਆ। ਇਸ ਮੁੱਦੇ ਤੇ ਵਿਰੋਧੀ ਪਾਰਟੀਆਂ ਵੱਲੋਂ ਕਾਂਗਰਸ ਅਤੇ ਰਾਜਾ ਵੜਿੰਗ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਆਮ ਆਦਮੀ ਪਾਰਟੀ ਨੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ ਫੋਟੋ ਤੋਂ ਬਗੈਰ ਲੱਗੇ ਭਾਰਤ ਭੂਸ਼ਣ ਆਸ਼ੂ ਦੇ ਪੋਸਟਰ ਦੀ ਤਸਵੀਰ ਸਾਂਝੀ ਕਰਕੇ ਲਿਖਿਆ ਹੈ ਕਿ ਕਾਂਗਰਸ ਦਾ ਆਪਸੀ ਕਲੇਸ਼ ਇੱਕ ਵਾਰੀ ਫਿਰ ਹੋਇਆ ਜੱਗ ਜ਼ਾਹਰ, ਆਸ਼ੂ ਦੇ ਪੋਸਟਰਾਂ ਤੋਂ ਵੜਿੰਗ ਤੇ ਬਾਜਵੇ ਦੀ ਫੋਟੋ ਗਾਇਬ। ਜਿਹੜੀ ਪਾਰਟੀ ਦੇ ਲੀਡਰਾਂ ਦੀ ਆਪਸ ਵਿੱਚ ਨਹੀਂ ਬਣਦੀ, ਉਹ ਲੋਕਾਂ ਦੇ ਨਾਲ ਕਿੱਥੇ ਬਣਾ ਕੇ ਰੱਖਣਗੇ? ਤਾਂ ਦੂਜੇ ਪਾਸੇ ਭਾਜਪਾ ਦੇ ਸੀਨੀਅਰ ਲੀਡਰ ਪ੍ਰਿਤਪਾਲ ਸਿੰਘ ਬਲੀਆਵਾਲ ਨੇ ਸੋਸ਼ਲ ਮੀਡੀਆ ਤੇ ਆਸ਼ੂ ਦਾ ਪੋਸਟਰ ਸਾਂਝਾ ਕੀਤਾ, ਜਿਸ ਵਿੱਚ ਰਾਜਾ ਵੜਿੰਗ ਦੀ ਤਸਵੀਰ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜਿਵੇਂ ਰਾਜਾ ਵੜਿੰਗ ਨਾਲ ਹੋ ਰਿਹਾ ਹੈ, ਜੇ ਕਿਸੇ ਗੈਰਤਮੰਦ ਪ੍ਰਧਾਨ ਨਾਲ ਅਜਿਹਾ ਹੁੰਦਾ ਤਾਂ ਉਹ ਅਸਤੀਫਾ ਦੇ ਦਿੰਦਾ। ਉਹਨਾਂ ਟਵੀਟ ਕੀਤਾ ਕਿ ਆਸ਼ੂ ਜੀ, ਗੱਲ ਚੰਗੀ ਨਹੀਂ, ਪੋਸਟਰ ਉੱਤੇ ਫੋਟੋ ਤੁਸੀਂ ਨਹੀਂ ਲਾਉਂਦੇ, ਚਾਹ ਤੁਸੀਂ ਨਹੀਂ ਪੁੱਛਦੇ, ਪ੍ਰਚਾਰ ਤੇ ਤੁਸੀਂ ਨਹੀਂ ਬੁਲਾਉਂਦੇ ਤੇ ਗੁੱਸਾ ਸਾਡੇ ਨਾਲ ਕਰ ਲੈਂਦੇ ਹੋ, ਤੇ ਦੋਵੇਂ ਮਾਣਯੋਗ ਨੇ। ਜਾਂ ਜਾਖੜ ਸਾਹਿਬ ਵੱਲੋਂ ਦਿੱਤੇ ਇਸ ਇਸ਼ਾਰੇ ਦਾ ਅਸਰ ਹੋ ਗਿਆ ਕਿ ਕਿਸੇ ਗੈਰਤਮੰਦ ਪ੍ਰਧਾਨ ਨਾਲ ਐਸੀ ਹੋਵੇ ਤਾਂ ਅਸਤੀਫਾ ਦੇ ਦਿੰਦਾ ਰਾਜਾ।
ਜੀ ਚੁੱਪ ਨੇ। ਪੰਜਾਬ ਭਾਜਪਾ ਨੇ ਵੀ ਟਵੀਟ ਕੀਤਾ ਕਿ ਆਸ਼ੂ ਨੇ ਰੱਜ ਕੇ ਜਲੀਲ ਕੀਤਾ, ਰਾਜੇ ਨੇ ਮਾਸਾ ਨਹੀਂ ਫੀਲ ਕੀਤਾ। ਰਾਜਾ ਵੜਿੰਗ ਜੀ, ਜੇ ਤੁਹਾਡੇ ਵਿੱਚ ਥੋੜ੍ਹੀ ਜਿਹੀ ਵੀ ਗੈਰਤ ਬਾਕੀ ਹੈ ਤਾਂ ਕਾਂਗਰਸੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਘਰ ਬੈਠ ਜਾਵੋ, ਕਿਉਂਕਿ ਇੰਨੀ ਮਾੜੀ ਤਾਂ ਕੋਈ ਮੁਹੱਲੇ ਦੇ ਪ੍ਰਧਾਨ ਨਾਲ ਨਹੀਂ ਕਰਦਾ ਜਿੰਨੀ ਤੁਹਾਡੇ ਨਾਲ ਹੋਈ ਹੈ। ਚਲੋ ਵਿਰੋਧੀ ਪਾਰਟੀਆਂ ਘੇਰਦੀਆਂ ਆ, ਪਰ ਜੋ ਇਸ ਟਾਈਮ ਰਾਜੇ ਵੜਿੰਗ ਦੀ ਸਥਿਤੀ ਹੈ ਵੀ ਇੱਕ ਤਾਂ ਉਹ ਐਮਪੀ ਹੈ ludhiana ਸੀਟ ਤੋਂ, ਦੂਸਰੇ ਪਾਸੇ ਹੁਣ ਗੱਲ ਇਹ ਹੈ ਕਿ ਉਹ ਪ੍ਰਧਾਨ ਵੀ ਹੈ। ਚਾਹੀਦਾ ਸੀ ਕਾਂਗਰਸ ਹਾਈ ਕਮਾਂਡ ਨੂੰ ਕਿ ਰਾਜੇ ਵੜਿੰਗ ਨੂੰ ਬਦਲ ਦਿੱਤਾ ਜਾਂਦਾ, ਜਦੋਂ ਕਿ ਇਹ ਪਤਾ ਸੀਗਾ ਕਿ ਰਾਜੇ ਵੜਿੰਗ ਦੀ ਪ੍ਰਧਾਨਗੀ ਦਾ ਕਾਂਗਰਸ ਦੇ ਜਿਹੜੇ ਦਿੱਗਜ ਲੀਡਰ ਸੀਗੇ ਔਰ ਜਿਹੜੇ ਟਕਸਾਲੀ ਲੀਡਰ ਸੀ ਉਹਨਾਂ ਨੇ ਵਿਰੋਧ ਕੀਤਾ। ਪਰ ਗੱਲ ਇਹ ਆ ਵੀ ਥੋੜ੍ਹਾ ਚਿਰ ਹੋਇਆ ਕਾਂਗਰਸ ਵਿੱਚ ਆਏ ਰਾਜੇ, ਜਿਹੜਾ ਕਿ ਸੋਹਲੇ ਗਾਉਂਦਾ ਰਹਿੰਦਾ ਕਾਂਗਰਸ ਦੇ, ਤੇ ਉਸ ਨੂੰ ਬੇਸ਼ੱਕ ਵੱਡੇ ਅਹੁਦੇ ਪਹਿਲਾਂ ਵੀ ਮਿਲੇ ਆ, ਯੂਥ ਕਾਂਗਰਸ ਦੇ ਮਿਲੇ ਆ, ਪਰ ਹੁਣ ਜਦੋਂ ਪੂਰੀ ਕਾਂਗਰਸ ਦਾ ਬਣਾਇਆ ਤਾਂ ਟਕਸਾਲੀ ਆਗੂਆਂ ਨੂੰ ਕਿਤੇ ਨਾ ਕਿਤੇ ਤਕਲੀਫ ਜ਼ਰੂਰ ਹੋਣੀ ਸੀਗੀ, ਜਿਸ ਵਜ੍ਹਾ ਕਰਕੇ ਜੋ ਰਾਜੇ ਵੜਿੰਗ ਦੀ ਸਥਿਤੀ ਬਣੀ ਹੋਈ ਆ ਤਾਂ ਆਮ ਪਾਰਟੀ ਜਾਂ ਦੂਸਰੀਆਂ ਪਾਰਟੀਆਂ ਇਹ ਕਹਿੰਦੀਆਂ ਨੇ ਕਿ ਰਾਜਾ ਵੜਿੰਗ ਇਸ ਤੇ ਬੇਸ਼ਰਮੀ ਧਰ ਕੇ ਬੈਠਾ ਹੋਇਆ, ਯਾਨੀ ਕਿ ਉਹ ਪ੍ਰਧਾਨਗੀ ਦੀ ਕੁਰਸੀ ਵੀ ਛੱਡ ਕੇ ਰਾਜੀ ਨਹੀਂ ਗਾ, ਕਿਉਂਕਿ ਇੰਨੀ ਜਲੀਲ ਹੋਣ ਤੋਂ ਬਾਅਦ, ਇੰਨਾ ਜਲੀਲ ਹੋਣ ਤੋਂ ਬਾਅਦ ਵੀ ਉਹਦੀ ਜਿਹੜੀ ਸਥਿਤੀ ਆ ਬੇਸ਼ਰਮਾਂ ਵਾਲੀ ਹੋਈ ਵੀ ਆ। ਚਾਹੀਦਾ ਤਾਂ ਇਹ ਸੀਗਾ ਕਿ ਉਸ ਨੂੰ ਇਹ ਸੀਟ ਛੱਡ ਦੇਣੀ ਚਾਹੀਦੀ ਸੀ ਤਾਂ ਕਿ ਕਿਸੇ ਹੋਰ ਨੂੰ ਮੌਕਾ ਮਿਲਦਾ। ਔਰ ਇੱਥੇ ਕਾਂਗਰਸ ਹਾਈ ਕਮਾਂਡ ਦੀ ਗਲਤੀ ਵੀ ਨਜ਼ਰ ਆਉਂਦੀ ਹੈ, ਕਿਉਂਕਿ ਕਾਂਗਰਸ ਹਾਈ ਕਮਾਂਡ ਜਿੰਨੀ ਵਾਰੀ ਵੀ ਆਪਣਾ ਕੋਈ ਪੈਂਤੜਾ ਖੇਡਦੀ ਆ, ਉਸ ਪੈਂਤੜੇ ਵਿੱਚ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋਈ। ਜੇ ਕਿਤੇ ਨਵਜੋਤ ਸਿੱਧੂ ਨੂੰ ਵੀ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਤਾਂ ਸ਼ਾਇਦ ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੁਛ ਹੋਰ ਨਜ਼ਰ ਆਉਣਾ ਸੀ ਜੋ ਅੱਜ ਨਜ਼ਰ ਆ ਰਿਹਾ। ਸੋ ਨਵਜੋਤ ਸਿੱਧੂ ਨੂੰ ਤਾਂ ਇਸ ਇਸ ਵਾਰੀ ਵੀ ਨਹੀਂ ਪੁੱਛਿਆ ਗਿਆ, ਇਸ ਵਾਰੀ ਵੀ ਚੋਣ ਪ੍ਰਚਾਰਕਾਂ, ਸਟਾਰ ਪ੍ਰਚਾਰਕਾਂ 'ਚ ਉਸ ਦੀ ਡਿਊਟੀ ਨਹੀਂ ਲਗਾਈ ਗਈ। ਸੋ ਫਿਲਹਾਲ ਇਹ ਵੀ ਪਤਾ ਲੱਗਾ ਕਿ ਨਵਜੋਤ ਸਿੱਧੂ ਇੱਕ ਵਾਰੀ ਫਿਰ ਤੋਂ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਵਾਪਸੀ ਕਰ ਗਿਆ ਆ। ਤੋ ਅਗਲੀ ਖਬਰ ਵੱਲ ਆਉਂਦੇ ਜੀ, ਆਪਰੇਸ਼ਨ ਸਿੰਦੂਰ ਤੋਂ ਇੱਕ ਮਹੀਨਾ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਕੀ ਬਦਲਿਆ ਆ, ਕੀ ਕੁਝ ਦਾਅ ਉੱਤੇ ਲੱਗਿਆ ਆ। ਆਪਰੇਸ਼ਨ ਸਿੰਦੂਰ ਮੋਦੀ ਸਰਕਾਰ ਨੇ ਪੁਲਵਾਮਾ ਹਮਲੇ ਤੋਂ ਬਾਅਦ ਬਣਾਇਆ ਸੀ, ਜਿਸ ਵਿੱਚ ਪਾਕਿਸਤਾਨ ਦੇ ਵਿੱਚ ਨੌ ਦੇ ਕਰੀਬ ਅੱਤਵਾਦੀ ਟਿਕਾਣੇ, ਚਾਹੇ ਉੱਧਰਲੇ ਕਸ਼ਮੀਰ ਦੇ ਵਿੱਚ ਸੀਗੇ, ਚਾਹੇ ਬਹਾਵਲਪੁਰ ਦੇ ਵਿੱਚ ਸੀਗੇ ਜਾਂ ਫਿਰ ਹੋਰ ਥਾਵਾਂ ਜਿਹੜੀਆਂ ਪਾਕਿਸਤਾਨ ਦੇ ਵਿੱਚ ਸੀਗੀਆਂ, ਉੱਥੇ ਕਰਕੇ ਉਹ ਟਿਕਾਣੇ ਤਬਾਹ ਕੀਤੇ ਸਨ। ਤਾਂ ਇੱਕ ਮਹੀਨਾ ਪਹਿਲਾਂ ਯਾਨੀ ਕਿ ਸੱਤ ਮਈ ਦੀ ਸਵੇਰ ਨੂੰ ਭਾਰਤ ਨੇ ਐਲਾਨ ਕੀਤਾ ਕਿ ਉਹ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਛੱਬੀ ਲੋਕਾਂ ਦੇ ਕਤਲ ਦੇ ਜਵਾਬ ਵਿੱਚ ਪਾਕਿਸਤਾਨ ਅਤੇ ਪਾਕਿਸਤਾਨ ਪ੍ਰਸ਼ਾਸਿਤ ਕਸ਼ਮੀਰ ਵਿੱਚ ਨੌ ਅੱਤਵਾਦੀ ਟਿਕਾਣਿਆਂ ਉੱਤੇ ਹਮਲੇ ਕੀਤੇ ਹਨ। ਭਾਰਤ ਲੰਮੇ ਸਮੇਂ ਤੋਂ ਪਾਕਿਸਤਾਨ ਤੇ ਸਰਹੱਦ ਪਾਰ ਅੱਤਵਾਦ ਦਾ ਸਮਰਥਨ ਕਰਨ ਅਤੇ ਦੋ ਹਜ਼ਾਰ ਉੱਨੀ ਦੇ ਪੁਲਵਾਮਾ ਤੇ ਦੋ ਹਜ਼ਾਰ ਅੱਠ ਦੇ ਮੁੰਬਈ ਹਮਲਿਆਂ ਵਰਗੀਆਂ ਕਾਰਵਾਈਆਂ ਵਿੱਚ ਸ਼ਾਮਲ ਹੋਣ ਦਾ ਇਲਜ਼ਾਮ ਲਗਾਉਂਦਾ ਰਿਹਾ ਹੈ। ਭਾਰਤ ਨੇ ਬਾਈ ਅਪ੍ਰੈਲ ਦੀ ਪਹਿਲਗਾਮ ਅੱਤਵਾਦੀ ਹਮਲੇ ਦੀ ਘਟਨਾ ਸੰਬੰਧੀ ਵੀ ਇਸੇ ਤਰ੍ਹਾਂ ਦੇ ਇਲਜ਼ਾਮ ਲਗਾਏ ਸਨ ਅਤੇ ਹਮਲਾਵਰਾਂ ਨੂੰ ਪਾਕਿਸਤਾਨੀ ਸਮਰਥਨ ਹਾਸਲ ਹੋਣ ਦਾ ਦਾਅਵਾ ਕੀਤਾ ਸੀ। ਪਾਕਿਸਤਾਨ ਨੇ ਹਮੇਸ਼ਾ ਇਹਨਾਂ ਹਮਲਿਆਂ ਵਿੱਚ ਕਿਸੇ ਵੀ ਕਿਸਮ ਦੀ ਭੂਮਿਕਾ ਤੋਂ ਇਨਕਾਰ ਕੀਤਾ ਆ। ਇਸ ਤੇ ਭਾਰਤ ਦੇ ਤਾਜ਼ਾ ਇਲਜ਼ਾਮਾਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਸੀ, ਕਿਉਂਕਿ ਪਾਕਿਸਤਾਨ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਆ ਕਿ ਅਸੀਂ ਕੋਈ ਅੱਤਵਾਦੀਆਂ ਨੂੰ ਇੱਥੇ ਪਾਲਿਆ, ਜਦੋਂ ਕਿ ਹੁਣ ਅਮਰੀਕਾ ਦੇ ਵਿੱਚ ਵੀ ਜਦੋਂ ਉਹਨਾਂ ਦਾ ਵਫਦ ਗਿਆ ਤੇ ਉੱਥੇ ਉਹਨਾਂ ਨੂੰ ਲਾਹਨਤ ਪਾਈ ਗਈ ਹੈ ਕਿ ਪਹਿਲਾਂ ਆਪਣੇ ਉੱਥੋਂ ਜੈਸ਼ ਏ ਮੁਹੰਮਦ ਵਰਗੇ ਅੱਤਵਾਦੀ ਗਰੁੱਪਾਂ ਨੂੰ ਖਤਮ ਕਰੋ, ਔਰ ਬਿਲਾਵਲ ਭੁੱਟੋ ਨੂੰ ਖਾਸ ਤੌਰ ਤੇ ਜਿਹੜਾ ਉਸ ਵਫਦ ਦੀ ਅਗਵਾਈ ਕਰ ਰਿਹਾ ਸੀ ਉਸ ਨੂੰ ਖਾਸ ਤੌਰ ਤੇ ਉਹਨਾਂ ਨੇ ਝਾੜ ਪਾਈ ਆ। ਯਾਨੀ ਕਿ ਜ਼ਾਹਿਰ ਹੈ ਕਿ ਸ਼ਹਿਬਾਜ਼ ਸ਼ਰੀਫ ਹੋਰੀ ਵੀ ਇਹ ਮੰਨਦੇ ਆ ਕਿ ਅੱਤਵਾਦੀ ਗਰੁੱਪਾਂ ਨੂੰ ਉੱਥੇ ਸ਼ਹਿ ਦਿੱਤੀ ਜਾ ਰਹੀ ਹੈ, ਔਰ ਬਹੁਤੇ ਜਿਹੜੇ ਸੈਲਾਨੀ ਸਾਡੇ ਪਾਕਿਸਤਾਨ ਘੁੰਮਣ ਜਾਂਦੇ ਉਹਨਾਂ ਨੂੰ ਜਗ੍ਹਾ ਜਗ੍ਹਾ ਪਤਾ ਆ ਕਿ ਕਿਸ ਤਰੀਕੇ ਅੱਤਵਾਦੀ ਟੋਲੇ ਔਰ ਹਥਿਆਰ ਉੱਥੋਂ ਦੇ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਵਿਕਦੇ ਪਏ ਆ। ਸੋ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਹਰ ਪਾਕਿਸਤਾਨੀ ਕੋਲੇ ਨਜਾਇਜ਼ ਹਥਿਆਰ ਆਮ ਹੀ ਨਜ਼ਰ ਆ ਜਾਂਦੇ ਆ, ਬਿਨਾਂ ਲਾਇਸੈਂਸ ਤੋਂ ਆਮ ਹੀ ਨਜ਼ਰ ਆ ਜਾਂਦੇ ਆ। ਤਾਂ ਪਾਕਿਸਤਾਨ ਇਸ ਗੱਲ ਤੋਂ ਹਮੇਸ਼ਾ ਮੁੱਕਰਦਾ ਰਿਹਾ ਆ ਕਿ ਅਸੀਂ ਅੱਤਵਾਦ ਨੂੰ ਪਨਾਹ ਨਹੀਂ ਦਿੰਦੇ, ਜਦੋਂ ਕਿ ਖੁਦ ਪੁਸ਼ਤ ਪਨਾਹੀ ਕਰ ਰਿਹਾ। ਅੱਤਵਾਦੀ ਹਮਲੇ ਦੀ ਘਟਨਾ ਸੰਬੰਧੀ ਵੀ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਸਨ ਕਿ ਹਮਲਾਵਰਾਂ ਨੂੰ ਪਾਕਿਸਤਾਨੀ ਸਮਰਥਨ ਹਾਸਲ ਹੋਣ ਦਾ ਦਾਅਵਾ ਸੀਗਾ। ਪਾਕਿਸਤਾਨ ਨੇ ਹਮੇਸ਼ਾ ਇਹਨਾਂ ਹਮਲਿਆਂ ਵਿੱਚ ਆਪਣੀ ਕਿਸੇ ਵੀ ਕਿਸਮ ਦੀ ਸ਼ਮੂਲੀਅਤ ਤੋਂ ਇਨਕਾਰ ਕੀਤਾ। ਇਸ ਨੇ ਭਾਰਤ ਦੇ ਤਾਜ਼ਾ ਇਲਜ਼ਾਮਾਂ ਨੂੰ ਵੀ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਸੀ। ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਭਾਰਤ ਨੇ ਪਹਿਲਗਾਮ ਹਮਲੇ ਲਈ ਪਾਕਿਸਤਾਨ ਤੇ ਇਲਜ਼ਾਮ ਲਗਾਇਆ, ਪਰ ਇਸ ਦੇ ਸਮਰਥਨ ਵਿੱਚ ਕੋਈ ਭਰੋਸੇਯੋਗ ਸਬੂਤ ਨਹੀਂ ਹੈ। ਪਾਕਿਸਤਾਨ ਨੇ ਦਾਅਵਾ ਕੀਤਾ ਸੀ ਕਿ ਮਈ ਵਿੱਚ ਭਾਰਤ ਵੱਲੋਂ ਕੀਤੇ ਹਮਲਿਆਂ ਵਿੱਚ ਜ਼ਿਆਦਾਤਰ ਮਸਜਿਦਾਂ ਜਾਂ ਧਾਰਮਿਕ ਸਥਾਨ ਸ਼ਾਮਲ ਸਨ, ਜਿੱਥੇ ਆਮ ਨਾਗਰਿਕ ਮਾਰੇ ਗਏ ਸਨ। ਯਾਨੀ ਕਿ ਜਾਣ ਕੇ ਧਰਮ ਨੂੰ ਪਾਕਿਸਤਾਨ ਆੜੇ ਲਿਆ ਰਿਹਾ, ਮਸਜਿਦਾਂ ਨੂੰ ਅੱਗੇ ਕਰ ਰਿਹਾ, ਮਸੀਤਾਂ ਦੀ ਗੱਲ ਕਰਦਾ ਪਿਆ ਆ। ਪਾਕਿਸਤਾਨ ਇਹ ਵੀ ਦਾਅਵਾ ਕਰਦਾ ਕਿ ਉਸਨੇ ਟਕਰਾਅ ਦੌਰਾਨ ਛੇ ਭਾਰਤੀ ਜਹਾਜ਼ਾਂ ਨੂੰ ਡੇਗ ਦਿੱਤਾ। ਹਾਲਾਂਕਿ ਇਹਨਾਂ ਦਾਅਵਿਆਂ ਦੀ ਅਜੇ ਤੱਕ ਭਾਰਤ ਵੱਲੋਂ ਅਧਿਕਾਰਤ ਤੌਰ ਤੇ ਕੋਈ ਪੁਸ਼ਟੀ ਨਹੀਂ ਕੀਤੀ ਗਈ। ਹਾਲਾਂਕਿ ਇੱਕ ਵੀਡੀਓ viral ਹੋ ਰਹੀ ਸੀ ਜਿਸ ਦੇ ਵਿੱਚ ਇੱਕ ਜਹਾਜ਼ ਜਿਹੜਾ ਸੀਗਾ ਉਸ ਨੂੰ ਇੱਕ ਖੋਤੀ ਰੇਹੜੀ ਦੇ ਉੱਤੇ ਬਿਠਾ ਕੇ ਲਿਜਾਇਆ ਜਾ ਰਿਹਾ ਤੇ ਉਹ ਏ ਆਈ ਦੀ ਮਦਦ ਨਾਲ ਵੀਡੀਓ ਬਣਾਈ ਸੀ, ਜਿਸ ਦੇ ਵਿੱਚ ਮੋਦੀ ਹੋਣੀ ਉਹ ਜਹਾਜ਼ ਦਾ ਮਲਬਾ ਵੇਚਣ ਲਈ ਜਾ ਰਿਹਾ, ਯਾਨੀ ਕਿ ਉਹ ਹਾਸੋਹੀਣੀ ਬਣਾਈ ਸੀ। ਹਾਲਾਂਕਿ ਪਾਕਿਸਤਾਨ ਦਾ ਦਾਅਵਾ ਹੈ, ਪਰ ਭਾਰਤੀ ਫੌਜ ਜਾਂ ਭਾਰਤੀ ਹਕੂਮਤ ਨੇ ਹਾਲੇ ਤੱਕ ਇਹ ਦਾਅਵਾ ਦੇ ਉੱਤੇ ਕੋਈ ਵੀ ਪੁਖਤਾ ਸਬੂਤ ਨਹੀਂ ਦਿੱਤਾ ਕਿ ਪਾਕਿਸਤਾਨ ਨੇ ਰਫੇਲ ਨਾਂ ਦੇ ਜਿਹੜੇ ਜਹਾਜ਼ ਆ ਉਹ ਉੱਥੇ ਸਿੱਟ ਲਿਆ। ਇਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਈ। ਜੋ ਪਾਕਿਸਤਾਨ ਦੇ ਵਿੱਚ ਵੀਡੀਓ viral ਹੋ ਰਹੀਆਂ ਜੇ ਦਿਖਾ ਰਹੇ, ਜਾਂ ਤਾਂ ਉਹ ਫੇਕ ਆ ਜਾਂ ਫਿਰ ਉਹ ਪੁਰਾਣੀ ਜਿਹੜੀ ਵੀ ਇਹਨਾਂ ਨੇ ਰਫੇਲ ਸਿੱਟਿਆ ਸੀਗਾ ਤੇ ਉਹ ਵੀਡੀਓ ਹੋਈ ਇਹ ਦਿਖਾ ਰਹੇ ਆ, ਕਿਉਂਕਿ ਰਫੇਲ ਹਾਲੇ ਵੀ ਉੱਧਰ ਹੀ ਡਿੱਗਿਆ ਪਿਆ ਹੈਗਾ। ਉਹ ਪਾਕਿਸਤਾਨ ਦੀਆਂ ਜਦੋਂ ਅਸੀਂ ਜੰਗਾਂ ਪਹਿਲੀਆਂ ਹੋਈਆਂ ਨੇ ਤਾਂ ਦੋਵਾਂ ਮੁਲਕਾਂ ਦੇ ਚਾਹੇ ਉਹ ਟੈਂਕ ਸੀਗੇ, ਚਾਹੇ ਉਹ ਬਖਤਰਬੰਦ ਗੱਡੀਆਂ ਸੀਗੀਆਂ, ਚਾਹੇ ਉਹ ਹਵਾਈ ਜਹਾਜ਼ ਸੀਗੇ, ਪਾਕਿਸਤਾਨ ਦੇ ਵਿੱਚ india ਦੇ ਖੜ੍ਹੇ ਆ ਤੇ india 'ਚ ਕੁਛ ਪਾਕਿਸਤਾਨ ਦੇ ਵੱਖ-ਵੱਖ ਸ਼ਹਿਰਾਂ ਚੌਂਕਾਂ ਦੇ ਵਿੱਚ ਖੜ੍ਹੇ ਆ। ਇਹ ਆਪਦਾ ਦਾਅਵਾ ਕਰਦੇ ਆ, ਉਹ ਆਪਦਾ ਦਾਅਵਾ ਕਰਦੇ ਆ। ਹੁਣ ਗੱਲ ਇਹ ਹੈ ਕਿ ਭਾਰਤ ਜੋ ਦਾਅਵੇ ਕਰਦਾ ਆ ਉਹ ਉਹਦੇ ਵਿੱਚ ਯਕੀਨੀ ਪੂਰੀ ਦੁਨੀਆ ਨੂੰ ਇੱਕ ਯਕੀਨ ਹੈ, ਪਰ ਪਾਕਿਸਤਾਨ ਦੇ ਦਾਅਵੇ ਖੋਖਲੇ ਸਾਬਤ ਹੁੰਦੇ ਆ ਤੇ ਹੁਣ ਵੀ ਇਹ ਰਫੇਲ ਵਾਲੇ ਮਾਮਲੇ ਵਿੱਚ ਵੀ ਦਾਅਵਾ ਖੋਖਲਾ ਹੀ ਹੈ। ਤੇ ਦੂਜੇ ਪਾਸੇ ਗੱਲ ਕਰੀਏ ਕਿ ਇਹਨਾਂ ਦੋ ਪਰਮਾਣੂ ਹਥਿਆਰਬੰਦ ਗੁਆਂਢੀਆਂ ਵਿਚਕਾਰ ਫੌਜੀ ਟਕਰਾਅ ਮਈ ਦੇ ਚਾਰ ਦਿਨ ਸੱਤ ਮਈ ਤੋਂ ਦਸ ਮਈ ਤੱਕ ਇੰਨੇ ਵੱਡੇ ਪੱਧਰ ਤੇ ਰਿਹਾ ਹੈ ਕਿ ਮਾਹਰਾਂ ਨੇ ਕਿਹਾ ਕਿ ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਤੋਂ ਬਾਅਦ ਅਜਿਹਾ ਕਦੇ ਨਹੀਂ ਸੀ ਹੋਇਆਗਾ, ਇੰਨੀ ਮਤਲਬ ਤਲਖੀ ਨਹੀਂ ਸੀ ਆਏਗੀ। ਹੁਣ ਤਾਂ ਐਂ ਲੱਗਦਾ ਕਿ ਜਿਹੜੇ ਪਿਛਲੇ ਪੱਚੀ ਤੀਹ ਸਾਲਾਂ 'ਚ ਸਾਡੇ ਜਿਹੜੇ ਸਬੰਧ ਸੁਧਰ ਰਹੇ ਸੀਗੇ ਉਹ ਬਿਲਕੁਲ ਦਾਅ 'ਤੇ ਲੱਗ ਗਿਆ। ਹੁਣ ਜਲਦੀ ਪਾਕਿਸਤਾਨ ਨਾਲ ਕੋਈ ਸਮਝੌਤਾ ਨਹੀਂ ਹੋਏਗਾ, ਕੋਈ ਗੱਡੀ ਨਹੀਂ ਚੱਲੇਗੀ, ਕੋਈ ਵਪਾਰ ਨਹੀਂ ਹੋਊਗਾ, ਕੋਈ ਬੱਸ ਨਹੀਂ ਚੱਲੇਗੀ, ਕੋਈ ਆਵਾਜਾਈ ਨਹੀਂ ਹੋਏਗੀ, ਕੋਈ ਸੈਲਾਨੀ ਇੱਧਰ ਉੱਧਰ ਆ ਜਾ ਨਹੀਂ ਸਕਣਗੇ, ਕੋਈ ਹਿੰਦੂ ਜਾਂ ਸਿੱਖ ਜਥੇ ਪਾਕਿਸਤਾਨ ਨਹੀਂ ਆ ਜਾ ਸਕਣਗੇ ਜਾਂ ਉਹਨਾਂ ਨੂੰ ਉਸ ਤਰੀਕੇ ਨਾਲ ਮਾਨਤਾ ਇੱਧਰ ਨਹੀਂ ਦਿੱਤੀ ਜਾਊਗੀ ਜਾਂ ਵੀਜ਼ਾ ਦਿੱਤਾ ਨਹੀਂ ਜਾਊਗਾ ਜਾਂ ਇੱਧਰੋਂ ਉੱਧਰ ਜਾਣ ਵਾਲਿਆਂ ਨੂੰ ਵੀ ਵੀਜ਼ਾ ਨਹੀਂ ਦਿੱਤੀ ਜਾਊਗਾ। ਸੋ ਇਹ ਇੱਕ ਸੰਕਟਮਈ ਸਥਿਤੀ ਬਣ ਗਈ ਔਰ ਖਾਸ ਤੌਰ ਤੇ ਜਿਹੜੇ ਪੰਜਾਬ ਵਾਲੇ, ਦੋਨਾਂ ਪੰਜਾਬਾਂ ਦੇ ਲੋਕ, ਇੱਧਰਲੇ ਤੇ ਉੱਧਰਲੇ, ਉਹੀ ਕਹਿੰਦੇ ਆ ਕਿ ਮੋਦੀ ਹਕੂਮਤ ਨੇ ਦੋਵਾਂ ਪੰਜਾਬਾਂ ਦੇ ਨੇੜੇ ਆਉਣ ਦੇ ਡਰ ਤੋਂ ਹੀ ਐਡੀ ਵੱਡੀ ਡਰਾਮੇਬਾਜ਼ੀ ਖੇਡੀ ਆ। ਸੋ ਇਹ ਵੀ ਗੱਲਾਂ ਜਿਹੜੀਆਂ ਨੇ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਇਹ ਪਹਿਲਾ ਮੌਕਾ ਸੀ, ਪਰ ਜਦੋਂ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਨੂੰ ਨੁਕਸਾਨ ਪਹੁੰਚਾਉਣ ਲਈ ਵੱਡੇ ਪੱਧਰ ਤੇ ਡਰੋਨਸ ਦੀ ਵਰਤੋਂ ਕੀਤੀ ਤੇ ਇਸ ਦੇ ਨਾਲ ਹੀ ਲੜਾਕੂ ਜਹਾਜ਼ਾਂ, ਮਿਜ਼ਾਈਲਾਂ ਤੇ ਸੋਸ਼ਲ ਮੀਡੀਆ ਤੇ ਗਲਤ ਅਤੇ ਗੁੰਮਰਾਹਕਰ ਜਾਣਕਾਰੀ ਨੇ ਇਸ ਤਣਾਅ ਨੂੰ ਹੋਰ ਵਧਾ ਦਿੱਤਾ। ਫਿਰ ਦਸ ਮਈ ਨੂੰ ਜੰਗ ਬੰਦੀ ਦਾ ਐਲਾਨ ਕੀਤਾ ਗਿਆ ਤੇ ਇਸ ਦੇ ਨਾਲ ਹੀ ਇਹ ਸਭ ਕੁਝ ਰੁਕ ਗਿਆ। ਇਹ ਚਾਰ ਦਿਨਾਂ ਦਾ ਟਕਰਾਅ ਇੱਕ ਅਜਿਹਾ ਸੀ ਜਿਸ ਵਿੱਚ ਦੋਹਾਂ ਧਿਰਾਂ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਜੇਤੂ ਨੇ ਤੇ ਦੂਜਾ ਪੱਖ ਹਾਰ ਗਿਆ। ਹਾਲਾਂਕਿ ਪਹਿਲੀਆਂ ਜੰਗਾਂ ਵਿੱਚ ਵੀ ਦੋਵੇਂ ਧਿਰਾਂ ਹੀ ਆ ਆਪਦੇ ਆਪ ਨੂੰ ਸੱਚਾ ਸਾਬਤ ਕਰਦੀਆਂ ਆ ਰਹੀਆਂ ਨੇ ਕਿ ਅਸੀਂ ਜਿੱਤੇ ਹਾਂ, ਅਸੀਂ ਜਿੱਤੇ ਹਾਂ, ਤੇ ਹੁਣ ਇਹ ਨਹੀਂ ਪਤਾ ਕਿ ਦੋਵੇਂ ਦੇ ਵਿੱਚ ਅਸਲੀਅਤ ਕੀ ਸੀਗੀ। ਹਾਲਾਂਕਿ ਇਸ ਦੌਰਾਨ ਕੰਟਰੋਲ ਰੇਖਾ ਦੇ ਨੇੜੇ ਰਹਿਣ ਵਾਲੇ ਬਹੁਤ ਸਾਰੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਪੂਰੀ ਤਰ੍ਹਾਂ ਬਦਲ ਗਈਆਂ ਨੇ। ਕਈਆਂ ਨੇ ਕ੍ਰਾਸ ਫਾਇਰਿੰਗ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਗਵਾ ਦਿੱਤਾ ਤੇ ਬਹੁਤ ਸਾਰੇ ਘਰ ਗੋਲੀ ਬਾਰੀ ਦੇ ਵਿੱਚ ਤਬਾਹ ਹੋ ਗਏ ਨੇ। ਪਹਿਲਗਾਮ ਹਮਲੇ ਨੂੰ ਲੈ ਕੇ ਭਾਰਤ ਵਿੱਚ ਬਦਲਾ ਲੈਣ ਦੀ ਮੰਗ ਉੱਠੀ ਸੀ ਤੇ ਮੀਡੀਆ ਵਿੱਚ ਇਸ ਘਟਨਾ ਦਾ ਤੁਰੰਤ ਜਵਾਬ ਦੇਣ ਦੀ ਵਕਾਲਤ ਕਰਨ ਵਾਲੀਆਂ ਖਬਰਾਂ ਆਉਣ ਲੱਗੀਆਂ ਸਨ। ਪਾਕਿਸਤਾਨ ਦੇ ਸਾਬਕਾ ਵਿਦੇਸ਼ ਸਕੱਤਰ ਅਤੇ ਇਸਲਾਮਾਬਾਦ ਸਥਿਤ ਇੰਸਟੀਚਿਊਟ ਆਫ ਰੀਜਨਲ ਸਟੱਡੀਜ਼ ਦੇ ਪ੍ਰਧਾਨ ਜੌਹਰ ਸਲੀਮ ਕਹਿੰਦੇ ਨੇ ਕਿ ਭਾਰਤ ਦੇ ਸ਼ੁਰੂ ਤੋਂ ਹੀ ਭੜਕਾਊ ਰਵੱਈਏ ਨੇ ਇਸ ਨੂੰ ਪਾਕਿਸਤਾਨ ਲਈ ਇੱਕ ਔਖੀ ਸਥਿਤੀ ਬਣਾ ਦਿੱਤਾ। ਉਹਨਾਂ ਕਿਹਾ ਕਿ ਪਾਕਿਸਤਾਨ ਦੇ ਕੂਟਨੀਤਿਕ ਦ੍ਰਿਸ਼ਟੀਕੋਣ ਵਿੱਚ ਇੱਕ ਤਬਦੀਲੀ ਸਪਸ਼ਟ ਤੌਰ ਤੇ ਦਿਖਾਈ ਦੇ ਰਹੀ ਹੈ। ਇਹ ਸਪਸ਼ਟ ਤੌਰ ਤੇ ਪ੍ਰਤੀਕਿਰਿਆਸ਼ੀਲ ਹੋਣ ਦੀ ਬਜਾਏ ਸਰਗਰਮ ਕੂਟਨੀਤੀ ਰਵੱਈਆ ਅਖਤਿਆਰ ਕਰ ਰਿਹਾ ਸੀਗਾ। ਪਰ ਇਸ ਦੇ ਨਾਲ ਹੀ ਭਾਰਤ ਹਮਲਾ ਕਰਨ ਤੋਂ ਨਹੀਂ ਰੁਕਿਆ। ਭਾਰਤ ਨੇ ਆਪਣੇ ਹਮਲੇ ਵਿੱਚ ਸੌ ਤੋਂ ਵੱਧ ਅੱਤਵਾਦੀਆਂ ਨੂੰ ਮਾਰਨ ਅਤੇ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰਨ, ਪਾਕਿਸਤਾਨ ਦੇ ਮੁੱਖ ਹਵਾਈ ਅੱਡਿਆਂ ਅਤੇ ਹਵਾਈ ਰੱਖਿਆ ਪ੍ਰਣਾਲੀਆਂ ਨੂੰ ਨੁਕਸਾਨ ਪਹੁੰਚਾਉਣ ਦਾ ਦਾਅਵਾ ਕੀਤਾ ਸੀ। ਜਲਦੀ ਹੀ ਪਾਕਿਸਤਾਨ ਨੇ ਵੀ ਹਮਲਿਆਂ ਦਾ ਐਲਾਨ ਕੀਤਾ ਤੇ ਕੁਝ ਘੰਟਿਆਂ ਦੇ ਅੰਦਰ ਅੰਦਰ ਇਸ ਨੇ ਛੇ ਭਾਰਤੀ ਜਹਾਜ਼ਾਂ ਨੂੰ ਡੇਗਣ ਦਾ ਦਾਅਵਾ ਕੀਤਾ, ਜਿਸ ਵਿੱਚ ਤਿੰਨ ਰਫੇਲ ਲੜਾਕੂ ਜਹਾਜ਼ ਵੀ ਸ਼ਾਮਲ ਨੇ। ਭਾਰਤ ਨੇ ਅਧਿਕਾਰਤ ਤੌਰ ਤੇ ਨੁਕਸਾਨ ਦੀ ਪੁਸ਼ਟੀ ਨਹੀਂ ਕੀਤੀ ਹੈ, ਪਰ ਭਾਰਤ ਦੇ ਚੀਫ ਜਸਟਿਸ ਆਫ ਡਿਫੈਂਸ ਨੇ ਇੱਕ ਤਾਜ਼ਾ ਬਿਆਨ ਨੇ ਬਹੁਤ ਸਾਰੇ ਸਿਆਸੀ ਮਾਹਰਾਂ ਦੇ ਭਾਰਤੀ ਭਾਰਤ ਦੇ ਲੜਾਕੂ ਜਹਾਜ਼ਾਂ ਦੇ ਨੁਕਸਾਨ ਦੇ ਅਸਿੱਧੇ ਤੌਰ ਤੇ ਸਵੀਕਾਰ ਵਜੋਂ ਲਿਆ। ਉਹਨਾਂ ਨੇ ਬਲੂਮਬਰਗ ਟੀਵੀ ਨੂੰ ਦਿੱਤੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਇਹ ਮਹੱਤਵਪੂਰਨ ਨਹੀਂ ਹੈ ਕਿ ਜੈਟ ਨੂੰ ਸੁੱਟਿਆ ਗਿਆ, ਅਹਿਮ ਇਹ ਹੈ ਕਿ ਅਜਿਹਾ ਕਿਉਂ ਹੋਇਆ। ਪਾਕਿਸਤਾਨ ਨੇ ਦਾਅਵਾ ਕੀਤਾ ਕਿ ਉਸਨੇ ਭਾਰਤ ਦੇ ਹਮਲਿਆਂ ਦਾ ਸਖਤ ਜਵਾਬ ਵੀ ਦਿੱਤਾ ਹੈ, ਜਿਸ ਨੇ ਬਹਾਵਲਪੁਰ ਵਰਗੇ ਕਈ ਇਲਾਕਿਆਂ ਬਾਰੇ ਜਾਣਕਾਰੀ ਦਿੱਤੀ, ਜਿਸ ਨੂੰ ਭਾਰਤ ਦੇ ਆਪਰੇਸ਼ਨ ਸਿੰਦੂਰ ਤਹਿਤ ਨਿਸ਼ਾਨਾ ਬਣਾਇਆ ਗਿਆ। ਰੱਖਿਆ ਮਾਹਰ ਅਤੇ ਸਾਬਕਾ ਭਾਰਤੀ ਸਮੁੰਦਰੀ ਸੈਨਾ ਅਧਿਕਾਰੀ ਕਾਮਰੇਡ ਅਨਿਲ ਜੇ ਸਿੰਘ ਕਹਿੰਦੇ ਨੇ, ਕਮਾਂਡਰ ਭਾਰਤ ਸਰਹੱਦ ਪਾਰ ਕੀਤੇ ਬਿਨਾਂ ਮਿਜ਼ਾਈਲਾਂ ਤੇ ਡਰੋਨਾਂ ਦੀ ਵਰਤੋਂ ਕਰਕੇ ਸਟੀਕ ਹਮਲੇ ਕਰਕੇ ਪਾਕਿਸਤਾਨ ਵਿੱਚ ਅੱਤਵਾਦੀ ਬੁਨਿਆਦੀ ਢਾਂਚੇ ਨੂੰ ਤਬਾਹ ਕਰਨ ਦੇ ਯੋਗ ਸੀ। ਭਾਰਤ ਨੇ ਕਿਹਾ ਕਿ ਉਸਨੇ ਅੱਤਵਾਦੀ ਕੈਂਪਾਂ ਨੂੰ ਤਬਾਹ ਕਰ ਦਿੱਤਾ ਆ, ਅੱਤਵਾਦੀ ਸੰਗਠਨਾਂ ਦੇ ਕਮਾਂਡਰਾਂ ਨੂੰ ਮਾਰ ਦਿੱਤਾ ਤੇ ਪਾਕਿਸਤਾਨ ਦੀ ਹਵਾਈ ਰੱਖਿਆ ਕਮਜ਼ੋਰੀਆਂ ਦਾ ਪਰਦਾਫਾਸ਼ ਕੀਤਾ ਆ।
ਇਸਲਾਮਾਬਾਦ ਸਥਿਤ ਰੱਖਿਆ ਮਾਹਰ ਆਮਿਰ ਰਾਣਾ ਦਾ ਮੰਨਣਾ ਹੈ ਕਿ ਇਹ ਕਹਿਣਾ ਹੈ ਕਿ ਸਭ ਸਮੇਂ ਤੋਂ ਪਹਿਲਾਂ ਹੋਵੇਗਾ ਕਿ ਸ਼ਕਤੀ ਦਾ ਤਰਾਜੂ ਕਿਸੇ ਇੱਕ ਦੇਸ਼ ਦੇ ਹੱਕ ਵਿੱਚ ਝੁਕਿਆ ਹੋਇਆ ਹੈ। ਆਮਿਰ ਰਾਣਾ ਨੇ ਕਿਹਾ ਕਿ ਪਾਕਿਸਤਾਨੀ ਫੌਜ ਨੂੰ ਹੁਣ ਭਰੋਸਾ ਹੈ ਕਿ ਉਹ ਇੱਕ ਤੋਂ ਵੱਧ ਮੋਰਚਿਆਂ ਤੇ ਆਪਣੇ ਤੋਂ ਕਈ ਗੁਣਾ ਵੱਡੇ ਦੁਸ਼ਮਣ ਦਾ ਸਾਹਮਣਾ ਕਰ ਸਕਦੀ ਹੈ ਤੇ ਇਸ ਨੇ ਭਾਰਤ ਨੂੰ ਹੈਰਾਨ ਕਰ ਦਿੱਤਾ ਹੈ। ਇਸ ਟਕਰਾਅ ਤੋਂ ਬਾਅਦ ਪਾਕਿਸਤਾਨ ਦੇ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਮੰਨੇ ਜਾਂਦੇ ਪਾਕਿਸਤਾਨੀ ਫੌਜ ਮੁਖੀ ਅਸੀਮ ਮੁਨੀਰ ਦੀ ਪ੍ਰਸਿੱਧੀ ਵੱਧ ਗਈ ਹੈ, ਜੋ ਘਰੇਲੂ ਸਿਆਸਤ ਵਿੱਚ ਦਖਲ ਅੰਦਾਜ਼ੀ ਅਤੇ ਇਮਰਾਨ ਖਾਨ ਦੇ ਸਮਰਥਕਾਂ ਵਿਰੁੱਧ ਕਾਰਵਾਈ ਕਾਰਨ ਘਟ ਗਈ ਸੀ। ਇਹ ਇੱਕ ਤਰ੍ਹਾਂ ਦੀ ਜੰਗ ਸ਼ੁਰੂ ਹੋ ਗਈ ਸੀਗੀ ਤਾਂ ਉਸ ਸਮੇਂ ਅਚਾਨਕ ਮੋੜ ਲੈ ਲਿਆ ਸੀ ਇਸ ਜੰਗ ਨੇ, ਜਦੋਂ ਦਸ ਮਈ ਨੂੰ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਐਲਾਨ ਕੀਤਾ ਕਿ ਭਾਰਤ ਅਤੇ ਪਾਕਿਸਤਾਨ ਰਾਤ ਭਰ ਚੱਲੀ ਲੰਬੀ ਗੱਲਬਾਤ ਤੋਂ ਬਾਅਦ ਤੁਰੰਤ ਅਤੇ ਸੰਪੂਰਨ ਜੰਗਬੰਦੀ ਲਈ ਸਹਿਮਤ ਹੋ ਗਏ ਨੇ। ਪਾਕਿਸਤਾਨ ਨੇ ਇਸ ਦਾ ਸਵਾਗਤ ਕੀਤਾ, ਜਦੋਂ ਕਿ ਭਾਰਤ ਨੇ ਟਰੰਪ ਦੇ ਜੰਗਬੰਦੀ ਦੇ ਦਾਅਵੇ ਬਾਰੇ ਕੁਝ ਨਹੀਂ ਕਿਹਾ। ਹਾਲਾਂਕਿ ਵਿਰੋਧੀ ਪਾਰਟੀਆਂ ਹੁਣ ਤੱਕ ਮੋਦੀ ਨੂੰ ਘੇਰਦੀਆਂ ਨੇ ਕਿ ਟਰੰਪ ਨੇ ਅਜਿਹਾ ਕੀ ਆਖ ਦਿੱਤਾ ਕਿ ਤੂੰ ਚੁੱਪ ਧਾਰਨ ਕਰ ਲਈ ਆ, ਕੋਈ ਫੈਸਲਾ ਪੀਓਕੇ ਤੋਂ ਬਿਨਾਂ ਨਹੀਂ ਸੀ ਕਰਨਾ। ਹਾਲਾਂਕਿ ਮੋਦੀ ਹੁਣੀ ਬਾਅਦ ਤੱਕ ਦਾਅਵੇ ਕਰਦੇ ਰਿਹਾ ਕਿ ਪਾਕਿਸਤਾਨ ਨਾਲ ਗੱਲ ਸਿਰਫ ਪੀਓਕੇ ਦੇ ਉੱਤੇ ਹੀ ਹੋਵੇਗੀ, ਹੋਰ ਨਹੀਂ ਗੱਲਬਾਤ ਹੋ ਸਕਦੀ। ਭਾਰਤ ਨੇ ਸਿਰਫ ਜੰਗਬੰਦੀ ਦੇ ਸਮਝੌਤੇ ਬਾਰੇ ਗੱਲਬਾਤ ਕੀਤੀ ਆ। ਹਾਲਾਂਕਿ ਬਾਅਦ ਵਿੱਚ ਭਾਰਤ ਨੇ ਇਹ ਵੀ ਕਿਹਾ ਕਿ ਆਪਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ। ਭਾਰਤ ਲੰਬੇ ਸਮੇਂ ਤੋਂ ਕਹਿੰਦਾ ਆ ਰਿਹਾ ਕਿ ਪਾਕਿਸਤਾਨ ਨਾਲ ਕੋਈ ਵੀ ਮੁੱਦਾ ਦੁਵੱਲੇ ਢੰਗ ਨਾਲ ਹੱਲ ਕੀਤਾ ਜਾਣਾ ਚਾਹੀਦਾ ਤੇ ਕੁਝ ਲੋਕ ਦਲੀਲ ਦਿੰਦੇ ਨੇ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਾਜ਼ਾ ਟਕਰਾਅ ਭਾਰਤ ਵੱਲੋਂ ਪਾਕਿਸਤਾਨ ਤੋਂ ਦੂਰੀ ਬਣਾਉਣ ਲਈ ਸਾਲਾਂ ਤੋਂ ਚੱਲ ਰਹੇ ਕੂਟਨੀਤਿਕ ਯਤਨਾਂ ਨੂੰ ਰੱਦ ਕਰਦਾ ਹੈ, ਖਾਸ ਕਰਕੇ ਜਦੋਂ ਭਾਰਤ ਨੇ ਜੰਮੂ ਕਸ਼ਮੀਰ ਦਾ ਵਿਸ਼ੇਸ਼ ਦਰਜਾ ਰੱਦ ਕਰ ਦਿੱਤਾ ਆ। ਹਾਲਾਂਕਿ ਪਾਕਿਸਤਾਨੀ ਫੌਜ ਦੇ ਸਾਬਕਾ ਵਿਦੇਸ਼ ਸਕੱਤਰ ਜੌਹਰ ਸਲੀਮ ਕਹਿੰਦੇ ਨੇ ਕਿ ਪਾਕਿਸਤਾਨ ਨੇ ਪਹਿਲਾਂ ਹੀ ਫੈਸਲਾ ਕਰ ਲਿਆ ਸੀ ਕਿ ਉਹ ਦੁਨੀਆ ਨੂੰ ਦੱਸੇਗਾ ਕਿ ਭਾਰਤ ਇਸ ਖੇਤਰ ਨੂੰ ਜੰਗ ਵੱਲ ਧੱਕ ਰਿਹਾ। ਇਸ ਟਕਰਾਅ ਨੇ ਭਾਰਤ ਨੂੰ ਆਪਣੀ ਕੂਟਨੀਤਿਕ ਲਾਈਨ ਨੂੰ ਮੁੜ ਪਰਿਭਾਸ਼ਿਤ ਕਰਨ ਲਈ ਵੀ ਪ੍ਰੇਰਿਤ ਕੀਤਾ ਤੇ ਭਾਰਤੀ ਧਰਤੀ ਉੱਤੇ ਕਿਸੇ ਵੀ ਅੱਤਵਾਦੀ ਹਮਲੇ ਨੂੰ ਜੰਗ ਦੀ ਕਾਰਵਾਈ ਮੰਨਿਆ ਜਾਊਗਾ। ਹਾਲਾਂਕਿ ਤੇ ਇੱਕ ਮੈਂ ਹੋਰ ਗੱਲ ਕਰਨੀ ਚਾਹੂੰਗਾ ਕਿ ਲਾਹੌਰ ਤੋਂ ਇੱਕ ਪੱਤਰਕਾਰ ਮਾਜਿਦ ਨਿਜ਼ਾਮੀ ਦੀ ਮੈਂ ਗੱਲ ਰੱਖ ਰਿਹਾ ਕਿ ਉਹ ਕਹਿੰਦੇ ਨੇ ਕਿ ਸਾਬਕਾ ਫੌਜ ਮੁਖੀ ਪਰਵੇਜ਼ ਮੁਸ਼ੱਰਫ ਦੇ ਸ਼ਾਸਨ ਦੇ ਪਤਨ ਤੋਂ ਬਾਅਦ ਇੱਕ ਆਮ ਧਾਰਨਾ ਸੀ ਕਿ ਫੌਜ ਅਤੇ ਜਨਤਾ ਵਿਚਕਾਰ ਸੰਬੰਧ ਕਮਜ਼ੋਰ ਹੋ ਗਏ ਨੇ। ਨਿਜ਼ਾਮੀ ਕਹਿੰਦੇ ਨੇ ਕਿ ਭਾਰਤ ਪਾਕਿਸਤਾਨ ਟਕਰਾਅ ਦੌਰਾਨ ਜਨਤਾ ਨੇ ਜਿਸ ਤਰ੍ਹਾਂ ਫੌਜ ਦਾ ਮਜ਼ਬੂਤੀ ਨਾਲ ਸਮਰਥਨ ਕੀਤਾ ਤੇ ਇਸ ਦੇ ਨਾਲ ਖੜੀ ਹੈ, ਉਸਨੇ ਇਸ ਧਾਰਨਾ ਨੂੰ ਬਿਲਕੁਲ ਬਦਲ ਦਿੱਤਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਵਿੱਚ ਸਿਆਸੀ ਪਾਰਟੀਆਂ ਨੂੰ ਇਸ ਜੰਗ ਤੋਂ ਕੋਈ ਲਾਭ ਨਹੀਂ ਮਿਲ ਰਿਹਾ, ਪਰ ਆਮ ਜਨਤਾ ਉੱਥੋਂ ਦੀ ਫੌਜ ਨਾਲ ਆ। ਸੋ ਕੁੱਲ ਮਿਲਾ ਕੇ ਸਾਡੇ ਆਪਣੇ ਦਾਅਵੇ ਨੇ, ਉਹਨਾਂ ਦੇ ਆਪਣੇ ਦਾਅਵੇ ਨੇ ਔਰ ਜੰਗ ਦੇ ਵਿੱਚ ਖੱਟਿਆ ਕੁਝ ਵੀ ਨਹੀਂ ਜਾਂਦਾਗਾ। ਸਿਰਫ ਇਹ ਆ ਵੀ ਕਿਸੇ ਨਾ ਕਿਸੇ ਨੂੰ ਜਿਹੜਾ ਆ ਉਹ ਹਾਰਨਾ ਪੈਂਦਾ ਜਾਂ ਫਿਰ ਅੰਤਰਰਾਸ਼ਟਰੀ ਪੱਧਰ ਤੇ ਜਿਵੇਂ ਜਲੀਲ ਪਾਕਿਸਤਾਨ ਨੂੰ ਹੁਣ ਹੋਣਾ ਪੈ ਰਿਹਾ। ਤੇ ਜ਼ਾਹਿਰ ਹੈ ਕਿ ਪਾਕਿਸਤਾਨ ਦੀ ਇਹ ਗੱਲ ਤਾਂ ਪੁਖਤਾ ਆ ਕਿ ਪਾਕਿਸਤਾਨ ਨੇ ਅੱਤਵਾਦੀਆਂ ਨੂੰ ਉੱਥੇ ਸ਼ਹਿ ਦਿੱਤੀ ਹੋਈ ਹੈ, ਉਹ ਪੁਸ਼ਤ ਪਨਾਹੀ ਕਰ ਰਹੇ ਨੇ, ਜਿਸ ਤਰ੍ਹਾਂ ਉਸਾਮਾ ਬਿਨ ਲਾਦੇਨ ਨੂੰ ਦਿੱਤਾ ਸੀਗਾ, ਜਿਸ ਨੂੰ ਐਬਟਾਬਾਦ ਦੇ ਵਿੱਚ ਮਾਰਿਆ ਗਿਆ ਸੀ, ਉਹ ਇੱਕ ਪਹਾੜੀ ਇਲਾਕਾ ਸੀਗਾ।
ਤਾਂ ਕੁੱਲ ਮਿਲਾ ਕੇ ਇੱਥੋਂ ਅੰਦਾਜ਼ਾ ਲਗਾ ਲਓ ਕਿ ਹੋਰ ਜੈਸ਼ ਏ ਮੁਹੰਮਦ ਵਰਗੇ ਜਾਂ ਫਿਰ ਜਿਨ੍ਹਾਂ ਨੇ ਇੱਥੋਂ ਜਹਾਜ਼ ਅਗਵਾ ਕਰਕੇ ਲਾਹੌਰ ਲੈ ਕੇ ਗਏ, ਛੁਡਾ ਕੇ ਇੱਥੋਂ ਲੈ ਕੇ ਗਏ ਅਟਲ ਬਿਹਾਰੀ ਵਾਜਪਾਈ ਦੇ ਸਮੇਂ, ਇਹੋ ਜਿਹੇ ਵੱਡੇ ਅੱਤਵਾਦੀਆਂ ਨੂੰ ਪਾਕਿਸਤਾਨ ਨੇ ਪਨਾਹ ਦਿੱਤੀ ਆ, ਉਹਨਾਂ ਦੀ ਪੁਸ਼ਤ ਪਨਾਹੀ ਕਰ ਰਿਹਾ। ਸੋ ਹੋ ਸਕਦਾ ਕਿ ਅੰਤਰਰਾਸ਼ਟਰੀ ਪੱਧਰ ਤੇ ਹੋਈ ਕਿਰਕਰੀ ਤੋਂ ਬਾਅਦ ਪਾਕਿਸਤਾਨ ਨੂੰ ਕੁਛ ਅਕਲ ਆ ਜਾਵੇ, ਪਰ ਜੇ ਫੌਜ ਆਪਣੀ ਆਈਆਂ ਦੇ ਉੱਤੇ ਅੜੀ ਰਹੀ ਤਾਂ ਫਿਰ ਇਹ ਸਬੰਧ ਜਿਹੜੇ ਆ ਦੋਵਾਂ ਮੁਲਕਾਂ ਦੇ ਕਦੇ ਵੀ ਨਹੀਂ ਸੁਧਰ ਸਕਦੇ। ਅਗਲੀ ਖਬਰ ਵੱਲ ਆਉਂਦੇ ਹਾਂ, ਮਣੀਪੁਰ ਹਿੰਸਾ ਬਾਰੇ ਗੱਲ ਕਰਦੇ ਹਾਂ। ਤਾਂ ਮਣੀਪੁਰ ਵਿੱਚ ਹਿੰਸਕ ਪ੍ਰਦਰਸ਼ਨਾਂ ਤੋਂ ਬਾਅਦ ਪੰਜ ਜ਼ਿਲ੍ਹਿਆਂ ਵਿੱਚ ਕਰਫਿਊ ਲਗਾ ਦਿੱਤਾ ਗਿਆ ਆ। ਮੈਤੇਈ ਨੇਤਾ ਦੀ ਗ੍ਰਿਫਤਾਰੀ ਤੋਂ ਇਹ ਵਿਰੋਧ ਸ਼ੁਰੂ ਹੋਇਆ। ਇਸ ਵਿਰੋਧ ਦੇ ਮੱਦੇਨਜ਼ਰ ਮਣੀਪੁਰ ਦੇ ਪੰਜ ਜ਼ਿਲ੍ਹਿਆਂ ਵਿੱਚ ਕਰਫਿਊ ਲਗਾ ਦਿੱਤਾ ਗਿਆ। ਤਾਂ ਮਣੀਪੁਰ ਦੇ ਵਿੱਚ ਮੈਂ ਦੱਸ ਦੇਣਾ ਚਾਹੂੰਗਾ ਕਿ ਦੋ ਕਬੀਲਿਆਂ ਦੀ ਲੜਾਈ ਤੋਂ ਹੀ ਇਹ ਮਣੀਪੁਰ ਪਿਛਲੇ ਸਾਲ ਤੋਂ ਸੁਲਗ ਰਿਹਾ ਹੈ। ਮੈਤੇਈ ਨੇਤਾ ਦੀ ਗ੍ਰਿਫਤਾਰੀ ਤੋਂ ਬਾਅਦ ਪੰਜ ਜ਼ਿਲ੍ਹਿਆਂ ਦੇ ਵਿੱਚ ਅਣਮਿੱਥੇ ਸਮੇਂ ਲਈ ਕਰਫਿਊ ਲਗਾ ਦਿੱਤਾ ਗਿਆ। ਨਾਲ ਹੀ ਇਹਨਾਂ ਜ਼ਿਲ੍ਹਿਆਂ ਵਿੱਚ ਇੰਟਰਨੈਟ ਅਤੇ ਮੋਬਾਈਲ ਡਾਟਾ ਸੇਵਾਵਾਂ ਨੂੰ ਪੰਜ ਦਿਨਾਂ ਲਈ ਰੱਦ ਕਰ ਦਿੱਤਾ ਗਿਆ। ਇਸ ਸੰਬੰਧ ਵਿੱਚ ਅਧਿਕਾਰੀਆਂ ਨੇ ਇਹ ਕਿਹਾ ਹੈ ਕਿ ਇਹ ਫੈਸਲਾ ਮਣੀਪੁਰ ਦੇ ਵਿੱਚ ਮੈਤੋਈ ਸੰਗਠਨ ਦੇ ਨੇਤਾ ਅਰੰਗਾਬਾਈ ਤੈਂਗੋਲ ਦੇ ਇੱਕ ਨੇਤਾ ਤੇ ਚਾਰ ਮੈਂਬਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੋਏ ਹਿੰਸਕ ਵਿਰੋਧ ਪ੍ਰਦਰਸ਼ਨਾਂ ਤੋਂ ਬਾਅਦ ਲਿਆ ਗਿਆ। ਇੱਥੇ ਗੱਲ ਕਰਨੀ ਹੈ ਕਿ ਮੋਦੀ ਹਕੂਮਤ ਬੇਸ਼ੱਕ ਵੱਡੇ ਦਾਅਵੇ ਪਾਕਿਸਤਾਨ ਨਾਲ ਲੜਾਈ ਦੇ ਕਰਦੀ ਹੋਵੇ, ਵਿਸ਼ਵ ਗੁਰੂ ਬਣਨ ਦੇ ਦਾਅਵੇ ਕਰਦੀ ਹੋਵੇ, ਵੱਡਾ ਅਰਥਚਾਰਾ ਬਣਨ ਦੀ ਗੱਲ ਕਰਦੀ ਹੋਵੇ, ਪਰ ਆਪਣੇ ਦੇਸ਼ ਵਿੱਚ ਮਣੀਪੁਰ ਦੀ ਹਿੰਸਾ ਨੂੰ ਲੈ ਕੇ ਵਿਰੋਧੀ ਧਿਰਾਂ ਘੇਰਦੀਆਂ ਆ ਰਹੀਆਂ ਨੇ। ਮੋਦੀ ਹਕੂਮਤ ਦੇ ਕੋਲੋਂ ਮਣੀਪੁਰ ਦੀ ਹਿੰਸਾ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਸਕਿਆ। ਅਮਿਤ ਸ਼ਾਹ ਚਾਹੇ ਬਹੁਤ ਵੱਡੀਆਂ ਦਮਗਜ਼ੇ ਮਾਰਦਾ ਹੋਵੇ, ਪਰ ਇੱਥੇ ਕੁਛ ਵੀ ਨਹੀਂ ਇਹਨਾਂ ਦੇ ਕੋਲੋਂ ਹੋ ਰਿਹਾ। ਬਤੌਰ ਗ੍ਰਹਿ ਮੰਤਰੀ ਕੁਛ ਵੀ ਨਹੀਂ ਉਹਦੇ ਕੋਲੋਂ ਸੰਭਲ ਰਿਹਾ। ਤਾਂ ਮੌਜੂਦਾ ਸਥਿਤੀ ਦੇ ਮੱਦੇਨਜ਼ਰ ਇੰਫਾਲ ਘਾਟੀ ਦੇ ਪੰਜ ਜ਼ਿਲ੍ਹਿਆਂ ਇੰਫਾਲ ਪੱਛਮੀ, ਇੰਫਾਲ ਪੂਰਬੀ, ਬੌਂਬਲ, ਬਿਸ਼ਨੂਪੁਰ ਅਤੇ ਕਾਕਚਿੰਗ ਵਿੱਚ ਭਾਰਤੀ ਨਾਗਰਿਕ ਸੁਰੱਖਿਆ ਕੋਡ ਦੀ ਧਾਰਾ ਇੱਕ ਸੌ ਤਰੇਹਠ ਦੇ ਤਹਿਤ ਅਣਮਿੱਥੇ ਸਮੇਂ ਲਈ ਕਰਫਿਊ ਲਗਾ ਦਿੱਤਾ। ਉਦੋਂ ਤੋਂ ਮੈਤੇਈ ਭਾਈਚਾਰੇ ਦੇ ਆਬਾਦੀ ਵਾਲੇ ਇਹਨਾਂ ਪੰਜ ਜ਼ਿਲ੍ਹਿਆਂ ਵਿੱਚ ਪੰਜ ਜਾਂ ਪੰਜ ਤੋਂ ਵੱਧ ਲੋਕਾਂ ਦੇ ਇਕੱਠੇ ਹੋਣ, ਡੰਡੇ, ਹਥਿਆਰ ਜਾਂ ਹਥਿਆਰ ਆਦਿ ਲੈ ਕੇ ਜਾਣ ਦੀ ਮਨਾਹੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸ਼ਨੀਚਰਵਾਰ ਦੇਰ ਰਾਤ ਤੋਂ ਇਹਨਾਂ ਜ਼ਿਲ੍ਹਿਆਂ ਵਿੱਚ ਵੀ ਐਸ ਏ ਟੀ ਅਤੇ ਵੀ ਪੀ ਐਨ ਸਹੂਲਤਾਂ ਸਮੇਤ ਇੰਟਰਨੈਟ ਅਤੇ ਮੋਬਾਈਲ ਡਾਟਾ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ ਨੇ। ਇਸ ਸੰਬੰਧ ਵਿੱਚ ਮਣੀਪੁਰ ਦੇ ਕਮਿਸ਼ਨਰ ਕਮ ਸਕੱਤਰ ਐਨ ਅਸ਼ੋਕ ਕੁਮਾਰ ਨੇ ਆਪਣੇ ਆਦੇਸ਼ ਵਿੱਚ ਕਿਹਾ ਕਿ ਮਣੀਪੁਰ ਵਿੱਚ ਕਾਨੂੰਨ ਪ੍ਰਬੰਧਾਂ ਦੇ ਮੱਦੇਨਜ਼ਰ ਖਾਸ ਕਰਕੇ ਇੰਫਾਲ ਪੱਛਮੀ, ਇੰਫਾਲ ਪੂਰਬੀ, ਬੌਂਬਲ, ਕਾਕਚਿੰਗ ਅਤੇ ਬਿਸ਼ਨੂਪੁਰ ਜ਼ਿਲ੍ਹਿਆਂ ਵਿੱਚ ਇਹ ਡਰ ਹੈ ਕਿ ਕੁਝ ਸਮਾਜ ਵਿਰੋਧੀ ਅਨਸਰਾਂ ਵੱਲੋਂ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਲਈ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਦੀ ਵਰਤੋਂ ਕੀਤੀ ਜਾ ਸਕਦੀ ਹੈ, ਜਿਸ ਨਾਲ ਰਾਜ ਦੀ ਕਾਨੂੰਨ ਪ੍ਰਬੰਧ ਜਿਹੜੇ ਨੇ ਉਹ ਪ੍ਰਭਾਵਿਤ ਹੋ ਸਕਦੇ ਨੇ। ਇਸ ਵੇਲੇ ਇੰਫਾਲ ਘਾਟੀ ਦੇ ਪੰਜ ਜ਼ਿਲ੍ਹਿਆਂ ਵਿੱਚ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਇੰਫਾਲ ਪੂਰਬੀ ਅਤੇ ਇੰਫਾਲ ਪੱਛਮੀ ਜ਼ਿਲ੍ਹਿਆਂ ਵਿੱਚ ਕੇਂਦਰੀ ਅਤੇ ਰਾਜ ਬਲਾਂ ਦੀ ਇੱਕ ਵੱਡੀ ਟੁਕੜੀ ਤਾਇਨਾਤ ਕੀਤੀ ਗਈ ਹੈ ਔਰ ਅਰੰਗਾਬਾਈ ਟੈਂਗੋਲ ਮੈਂਬਰਾਂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਇੰਫਾਲ ਪੱਛਮੀ ਜ਼ਿਲ੍ਹੇ ਦੇ ਕਵਾਂ ਕੇਬਲ ਅਤੇ ਊਰੀਪੋਕ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਅਤੇ ਮਰਦਾਂ ਪ੍ਰਦਰਸ਼ਨਕਾਰੀਆਂ ਨੇ ਸੜਕਾਂ ਦੇ ਉੱਤੇ ਵਾਹਨ, ਟਾਇਰ ਅਤੇ ਪੁਰਾਣਾ ਫਰਨੀਚਰ ਸਾੜ ਸਾੜ ਦਿੱਤਾ ਤੇ ਨਜ਼ਰਬੰਦਾਂ ਦੀ ਤੁਰੰਤ ਰਿਹਾਈ ਦੇ ਆਦੇਸ਼ ਦਿੱਤੇ ਨੇ।
ਹਾਲਾਂਕਿ ਰਿਹਾਈ ਦੀ ਮੰਗ ਕਰਦੇ ਹੋਏ ਉਹ ਪ੍ਰਦਰਸ਼ਨ ਕਰ ਰਹੇ ਨੇ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕੁਝ ਸੰਸਥਾਵਾਂ ਦਾ ਘਿਰਾਓ ਵੀ ਕੀਤਾ। ਵਿਰੋਧੀ ਧਿਰ ਕਾਂਗਰਸ ਨੇ ਮਣੀਪੁਰ ਵਿੱਚ ਤਾਜ਼ਾ ਹਿੰਸਾ ਨੂੰ ਲੈ ਕੇ ਰਾਜ ਸਰਕਾਰ ਦੀ ਆਲੋਚਨਾ ਕੀਤੀ ਹੈ। ਸੂਬਾ ਕਾਂਗਰਸ ਪ੍ਰਧਾਨ ਕੇਸ਼ਮ ਮੇਘ ਚੰਦਰ ਸਿੰਘ ਨੇ ਆਪਣੇ ਐਕਸ ਹੈਂਡਲ ਤੇ ਇੱਕ ਪੋਸਟ ਵਿੱਚ ਕਿਹਾ ਕਿ ਸ਼ਾਂਤੀ ਲਈ ਗੱਲਬਾਤ ਦੀ ਕੋਈ ਪਹਿਲ ਨਹੀਂ ਕੀਤੀ ਗਈ ਅਤੇ ਮਣੀਪੁਰ ਵਿੱਚ ਸੰਵਿਧਾਨਕ ਵਿਧੀ ਦੀ ਅਸਫਲਤਾ ਜਾਰੀ ਹੈ। ਮਣੀਪੁਰ ਦੇ ਲੋਕ ਡੂੰਘੇ ਦਰਦ ਵਿੱਚ ਨੇ ਅਤੇ ਪੂਰੀ ਤਰ੍ਹਾਂ ਬੇਵਸ ਨੇ। ਦੋ ਹਜ਼ਾਰ ਚੌਵੀ ਤੋਂ ਲਗਾਤਾਰ ਮਣੀਪੁਰ ਸੁਲਗ ਰਿਹਾ। ਨਰਿੰਦਰ ਮੋਦੀ ਇੱਕ ਵਾਰ ਵੀ ਮਣੀਪੁਰ ਜਾ ਕੇ ਨਹੀਂ ਉੱਥੇ ਕੋਈ ਗੱਲਬਾਤ ਕਰ ਸਕੇ, ਲੋਕਾਂ ਨੂੰ ਭਰੋਸੇ ਵਿੱਚ ਲੈ ਸਕੇ। ਸੋ ਮਣੀਪੁਰ ਅਜੇ ਵੀ ਸੁਲਗ ਰਿਹਾ। ਇਸ ਦੇ ਵਿੱਚ ਮੋਦੀ ਹਕੂਮਤ ਦੀ ਨਾਕਾਮੀ ਸਾਫ਼ ਨਜ਼ਰ ਆ ਰਹੀ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਨਾਕਾਮੀ ਸਾਫ਼ ਨਜ਼ਰ ਆ ਰਹੀ ਹੈ, ਜਿਨ੍ਹਾਂ ਦੇ ਕੋਲੇ ਸਿਵਾਏ ਰਾਜਾਂ ਦੀਆਂ ਚੋਣਾਂ ਜਿੱਤਣ ਤੋਂ, ਆਪਦੀਆਂ ਕੁਰਸੀਆਂ ਪੱਕੀਆਂ ਕਰਨ ਤੋਂ ਇਲਾਵਾ ਮਣੀਪੁਰ ਬਲਦਾ, ਸੜਦਾ ਤੇ ਹਿੰਸਾ ਦੇ ਦੌਰ ਵਿੱਚੋਂ ਲੰਘਦਾ ਨਜ਼ਰ ਨਹੀਂ ਆ ਰਿਹਾ, ਜਿਵੇਂ ਕਿ ਕੋਈ ਮੁਲਕ ਦਾ ਬਗਾਨਾ ਹਿੱਸਾ ਹੋਵੇ। ਧੰਨਵਾਦ।